ਜਦੋਂ ਮੁੱਖ ਮੰਤਰੀ ਨੇ ਕਿਹਾ ਵੀ ਮਾਲਵਾ ਨਹਿਰ ਕੱਢਣੀ, ਅਸੀਂ ਤਾਂ ਉਸ ਦਿਨ ਤੋਂ ਹੀ ਵਿਰੋਧ ਕਰਦੇ ਹਾਂ, ਪਤਾ ਸਾਨੂੰ ਸਾਰਾ ਕੁਝ ਇਸ ਗੱਲ ਦਾ। ਇਹ ਮੁੱਖ ਮੰਤਰੀ ਸਾਹਿਬ ਝੂਠ ਮਾਰਦੇ ਆ ਵੀ ਆਜ਼ਾਦੀ ਤੋਂ ਬਾਅਦ ਇਹ ਜਿਹੜੀ ਪਹਿਲੀ ਨਹਿਰ ਹੈ ਆ ਜਿਹੜੀਆਂ ਦੋਵੇਂ ਨਹਿਰਾਂ ਇਹ ਉੱਨੀ ਸੌ ਤਰੇਹਠ ਚ ਨਿਕਲੀਆਂ।
ਜੀ,
ਜਿਹੜੀ ਇਹ ਕੱਢਣ ਲੱਗਿਆ ਉਹ ਪਹਿਲੀ ਗੱਲ ਤਾਂ ਨਹਿਰ ਹੀ ਨਹੀਂ ਹੈਗੀ, ਇੱਕ ਸੂਆ ਜਿਹਾ ਕੱਢਣ ਲੱਗਿਆ ਉਹਨੂੰ ਨਹਿਰ ਦਾ ਨਾਂ ਦਿੰਦੇ ਆ।
ਚਾਰ ਕਿੱਲੇ ਸਾਡੇ ਅੱਗੇ ਇਸ ਨਹਿਰ ਦੇ ਵਿੱਚ ਪੈਲੀ ਦੇ ਆਏ ਆ।
ਠੀਕ ਹੈ ਜੀ।
ਚਾਰ ਕਿੱਲਿਆਂ ਦੇ ਵਿਚਾਲ ਦੀ ਟੱਪੀ ਅੱਧੀ ਉਧਰ ਰਹਿ ਗਈ, ਅੱਧੀ ਉਧਰ ਰਹਿ ਗਈ, ਅੱਧੀ ਖਤਮ ਹੋ ਗਈ।
ਹੂੰ।
ਤੇ ਅੱਜ ਫੇਰ ਸਾਡੀ ਪੈਲੀ ਦੇ ਨਾਲ ਲੱਗਦੀ ਆ, ਅੱਜ ਫੇਰ ਸਾਨੂੰ ਮਾਰੀ ਜਾਂਦਾ।
ਤੇ ਫਿਰ ਭਗਵੰਤ ਮਾਨ ਕਿਵੇਂ ਕਹਿੰਦੇ ਲੋਕ ਖੁਸ਼ ਬਹੁਤ ਹੈ?
ਖੁਸ਼ ਕਿੱਥੇ ਜੀ, ਉਹ ਤਾਂ ਆਮ ਪਾਰਟੀ ਵਾਲੇ ਝਾੜੂ ਵਾਲੇ ਆ ਸਾਰੇ, ਖੁਸ਼ ਕਿਹੜੇ ਆ ਉਹ?
ਪਹਿਲੀ ਗੱਲ ਤਾਂ ਮੁੱਖ ਮੰਤਰੀ ਬਣਾਉਣ ਵਾਲਾ ਹੀ ਨਹੀਂ ਸੀ। ਸਾਰੇ ਉਹਨਾਂ ਨੇ ਗਲਤੀ ਕੀਤੀ ਵੀ ਮੁੱਖ ਮੰਤਰੀ ਬਣਾਇਆ ਇੱਕ ਇੱਕ ਗਾਉਣ ਵਾਲਾ, ਡਬਲੀ ਵਜਾਉਣ ਵਾਲਾ।
ਹੂੰ।
ਪੰਜਾਬ ਦੀ ਐਡੀ ਵੱਡੀ ਮਤਲਬ ਕੌਮ ਹੈ, ਉੱਥੇ ਇੱਕ ਡਬਲੀ ਵਜਾਉਣ ਵਾਲਾ ਮੁੱਖ ਮੰਤਰੀ ਕਿਵੇਂ ਇਹਨੂੰ ਪੰਜਾਬ ਨੂੰ ਚਲਾ ਸਕਦਾ? ਪਾਣੀ ਦਾ ਜੇ ਇਹਨੂੰ ਇੰਨਾ ਹੇਜ ਹੈ, ਸੁਨਾਮ 'ਚ ਉੱਠਿਆ ਸੀ ਨਾ ਇਹ, ਉਧਰਲੇ ਉਧਰਲੇ ਪਾਸੇ ਕਿਉਂ ਨਹੀਂ ਦਿੰਦਾ ਪਾਣੀ?
ਹਾਂ,
ਸਾਡਾ ਤਿੰਨ ਕਰੋੜ ਦਾ ਪ੍ਰੋਜੈਕਟ ਹੈ, ਜਿਹੜੀ ਪਾਈਪਲਾਈਨ ਚਾਰ ਪਾਈਪਲਾਈਨਾਂ ਜਾਂਦੀਆਂ ਸਾਡੇ, ਬਾਰਾਂ ਸੌ ਏਕੜ ਸਾਡਾ ਰਕਬਾ ਤੇ ਅਸੀਂ ਬਾਰਾਂ ਲੱਖ ਰੁਪਏ ਇੱਕ ਪਾਈਪਲਾਈਨ ਦਾ ਬਿੱਲ ਭਰਦੇ ਆ ਮੋਟਰ ਦਾ ਉੱਥੇ।
ਹਾਂ, ਠੀਕ ਹੈ।
ਤੇ ਸਾਡੇ ਤੇ ਬੰਜਰ ਹੋ ਜੂਗੀ ਜ਼ਮੀਨ।
ਨਿਕਲਣ ਦਿਓਗੇ ਜੀ?
ਨਾ ਜੀ ਨਾ, ਇਹ ਤਾਂ ਮਰਨ ਮਰਾਉਣ ਵਾਲਾ ਕੰਮ ਹੋਊਗਾ ਜੀ।
ਹਾਂ,
ਜਿਵੇਂ
ਐਸ ਵਾਈ ਐਲ ਦਾ ਜਿਵੇਂ ਹੋਇਆ ਅੱਗੇ, ਇਹ ਪ੍ਰੋਜੈਕਟ ਵੀ ਐਵੇਂ ਰੱਬ ਵਿੱਚ ਹੀ ਰਹਿ ਜੂਗਾ ਜੀ। ਇਹ ਇਹ ਸਰਕਾਰ ਨਹੀਂ ਨਿਕਲਣ ਦਿੰਦਾ ਜੀ।
ਐਮ ਐਲ ਏ ਡਿੰਪੀ ਨੇ, ਡਿੰਪੀ ਢਿੱਲੋਂ ਨੇ, ਉਹਨਾਂ ਨੂੰ ਸਵਾਲ ਕਰੋਗੇ ਇਹ ਗੱਲ?
ਪੂਰੇ ਕਰਾਂਗੇ ਜੀ, ਅਸੀਂ ਧਰਨੇ ਹੀ ਲਾਵਾਂਗੇ, ਸਾਰਾ ਕੁਝ ਕਰਾਂਗੇ, ਮਰਨੋਂ ਮਰ ਜਾਂਗੇ ਅਸੀਂ, ਨਹਿਰ ਨਹੀਂ ਨਿਕਲਣ ਦੇਣੀ। ਗੱਲ ਮੁੱਕ।
ਕਈ ਲੋਕਾਂ ਤੁਹਾਡੇ ਵੀ ਜਦੋਂ ਤੁਸੀਂ ਵੀਡੀਓ ਪਾਈ ਕਹਿਣਗੇ ਯਾਰ ਇਹ ਨਹਿਰ ਨਹੀਂ ਨਿਕਲਣ ਦਿੰਦੇ।
ਹੂੰ।
ਤੁਸੀਂ ਦੋਦੇ ਵੇਚ ਦੀ ਤਿੰਨ ਨਹਿਰਾਂ ਟੱਪਦੀਆਂ ਜੀ, ਤੇ ਚੌਥੀ ਨਹਿਰ ਦੀ ਲੋੜ ਹੀ ਨਹੀਂ ਗੀ ਜੀ।
ਜਦੋਂ ਇਹਦੀ ਨਹਿਰ ਦਾ ਇੱਥੇ ਟੱਕ ਰੱਖ ਲਾਇਆ ਗਿਆ, ਉਸ ਤੋਂ ਬਾਅਦ ਵੀਡੀਓ ਆਉਂਦੀਆਂ ਸਰਕਾਰ ਦੇ ਪੇਜ ਦੇ ਉੱਤੇ ਕਿ ਲੋਕ ਬਾਗੋ ਬਾਗ, ਕਿਸਾਨ ਬਾਗੋ ਬਾਗ। ਉਹ ਕਿਹੜੇ ਕਿਸਾਨ ਸੀ ਫਿਰ?
ਉਹ ਤਾਂ ਇਹਨਾਂ ਦੇ ਪੈਦਾ ਕੀਤੇ ਕਿਸਾਨ ਸੀ, ਜਿਵੇਂ ਮੋਦੀ ਸਾਹਿਬ ਨੇ ਕੀਤੇ ਸੀ। ਜਦੋਂ ਮੋਦੀ ਸਾਹਿਬ ਦੇ ਤਿੰਨ ਕਾਲੇ ਕਾਨੂੰਨਾਂ ਦਾ ਵਿਰੋਧ ਕਰਦੇ ਸੀ, ਉਦੋਂ ਉਹ ਵੀ ਕਹਿੰਦੇ ਸੀਗੇ, ਬੜੇ ਕਿਸਾਨ ਪੇਸ਼ ਕਰਦੇ ਸੀਗੇ ਵੀ ਇਹ ਕਿਸਾਨ ਉਹਨਾਂ ਦੇ ਕਾਨੂੰਨਾਂ ਦੇ ਹੱਕ 'ਚ ਹੈ। ਇਹੋ ਜਿਹੀਆਂ ਚੀਜ਼ਾਂ ਤਾਂ ਗਵਰਨਮੈਂਟ ਨੂੰ ਪੈਦਾ ਕਰਨੀਆਂ ਕੋਈ ਔਖੀਆਂ ਨਹੀਂ, ਚਾਰ ਬੰਦੇ ਖੜੇ ਕਰਕੇ ਉਹਨਾਂ ਤੋਂ ਕੁਹਾ ਦੇਣਾ ਵੀ ਇਹ ਤਾਂ ਬੜੇ ਬਾਗੋ ਬਾਗ ਹੈ ਜੀ।
ਜੇ ਪੰਜ ਤੋਂ ਸੱਤ ਦਰਖਤ ਨਹੀਂ ਇਹ ਲਾ ਸਕਦੇ ਤਾਂ ਸਾਡੀ ਟੋਟਲ ਗਿਆਰਾਂ ਲੱਖ ਦੀ ਇਹਦੀ ਗਿਣਤੀ ਹੈਗੀ ਦਰਖਤ ਦੀ, ਜਿੱਥੋਂ ਨਹਿਰ ਸ਼ੁਰੂ ਹੋਣੀ ਹੈ ਤੇ ਜਿੱਥੇ ਬੰਦ ਹੋਣੀ ਹੈ, ਜਿਹਦੇ ਵਿੱਚ ਸਾਢੇ ਛੇ ਲੱਖ ਦਰਖਤ ਇਹੋ ਜਿਹਾ ਜਿਹੜਾ ਇੱਕ ਲੱਖ ਸੌਰੀ ਇੱਕ ਫੁੱਟ ਘੇਰੇ ਤੋਂ ਉੱਪਰ ਜਾਂਦਾ।
ਠੀਕ ਹੈ।
ਤੇ ਮਾਲਵੇ ਦਾ ਸਭ ਤੋਂ ਵੱਡਾ ਜੰਗਲ ਹੈ।
ਠੀਕ ਹੈ।
ਸਾਡੀ ਗਵਰਨਮੈਂਟ ਨੂੰ ਤਬਾਹ ਕਰਨ ਲੱਗੀ ਹੈ ਤੇ ਅਲਟਰਨੇਟ ਸਾਨੂੰ ਜੰਗਲ ਕਿੱਥੇ ਦੇਣਗੇ?
ਇਹਨਾਂ ਪਾਈਪਲਾਈਨਾਂ ਨਾਲ ਲਗਭਗ ਸਾਡੇ ਪਾਣੀ ਲੱਗਦਾ ਹੋ ਗਿਆ ਤੇ ਅੱਜ ਲੋਕ ਪੈਰਾਂ ਸਿਰ ਹੋ ਗਏ ਨੇ। ਪਰ ਪਤਾ ਨਹੀਂ ਕਿਉਂ ਇਸ ਮਾਨ ਸਰਕਾਰ ਦਾ ਹੁਣ ਇਹ ਢਿੱਡ ਦੁਖਣ ਲੱਗ ਗਿਆ ਕਿ ਇਹ ਲੋਕ ਖੁਸ਼ ਕਿਉਂ ਹੋ ਗਏ, ਇਹਨਾਂ ਦੇ ਕਿਉਂ ਫਸਲ ਹੋਣ ਲੱਗ ਗਈ। ਅਚਨਚੇਤ ਇੱਕ ਵੱਖਰੀ ਲਿਆ ਕੇ ਨਹਿਰ ਸਾਡੇ ਸਿਰ ਦੇ ਉੱਤੇ ਥੋਪ ਦੇਣੀ। ਠੀਕ ਆ, ਨਹਿਰ ਦਾ ਅਸੀਂ ਵਿਰੋਧ ਨਹੀਂ ਕਰਦੇ, ਨਹਿਰ ਦਿੱਤੀ ਜਾ ਸਕਦੀ ਹੈ, ਪਰ ਅਸੀਂ ਇਹ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਸਾਡੇ ਵੀਰਾਂ ਨੇ ਗੱਲ ਕੀਤੀ ਆ ਕਿ ਜਿਹੜਾ ਪਾਣੀ ਅਸਲ ਦੇ ਵਿੱਚ ਜਿਹੜਾ ਸੀਵਰੇਜ ਦਾ ਉੱਥੋਂ ਦਾ ਪਾਣੀ ਲਿਆਉਣ ਦਾ ਉਹ ਸਾਨੂੰ ਦਿੱਤਾ ਰਹੇ, ਸਾਨੂੰ ਉਹਦੇ ਨਾਲ ਦੁੱਖ ਹੈ।
ਪਿਛਲੇ ਦਿਨਾਂ 'ਚ ਇੱਕ ਰਾਜਸਥਾਨ ਦੇ ਵਿੱਚੋਂ ਇੱਕ ਰਿਪੋਰਟ ਆਈ ਹੈ ਵੀ ਜਿੱਥੇ ਇੰਦਰਾ ਗਾਂਧੀ ਕਨਾਲ ਦਾ ਪਾਣੀ ਜਾਂਦਾ ਦੋ ਜ਼ਿਲ੍ਹੇ ਜਿਹੜੇ ਉਹ ਪਾਣੀ ਨਾਲ ਇਫੈਕਟ ਹੋਏ ਆ ਵੀ ਉੱਥੇ ਕੈਂਸਰ ਦੇ ਵੱਧ ਤੋਂ ਵੱਧ ਮਰੀਜ਼ ਵਧੇ ਆ, ਤੇ ਜਿੱਥੋਂ ਸਾਡੀ ਮਾਲਵਾ ਨਹਿਰ ਕੱਢਣ ਨੂੰ ਕਹਿੰਦੇ ਸਾਡੇ ਕੋਲ ਤਾਂ ਪ੍ਰੋਪਰ ਹੀ ਕਾਲਾ ਪਾਣੀ ਆਉਣਾ।
ਜੀ ਜੀ,
ਜੇ ਇਹਦੀ ਜ਼ਮੀਨ ਮੇਰੇ ਨਾਲ ਲੱਗਦੀ ਹੈ, ਮੈਂ ਇਹਦਾ ਇੱਕ ਹੋਰਾ ਵੱਢ ਲਵਾਂ, ਇਹ ਮੈਨੂੰ ਕਤਲ ਕਰਨ ਤੱਕ ਜਾਂਦਾ ਕੀ ਰਾਜਸਥਾਨ ਸਰਕਾਰ ਇੰਨੀ ਦਿਆਲੂ ਹੋ ਗਈ ਕਿ ਪੰਜਾਬ ਨੂੰ ਫ੍ਰੀ ਦੇ ਵਿੱਚ ਜ਼ਮੀਨ ਦੇ ਰਹੀ ਹੈ?
ਹਾਂ, ਜਾਂਦਾ। ਮਤਲਬ ਤੁਸੀਂ ਕਹਿ ਰਹੇ ਹੋ ਕਿ ਰਾਜਸਥਾਨ ਨੂੰ ਖੁਸ਼ ਕਰਨ ਦੇ ਲਈ ਪੰਜਾਬ ਨੂੰ ਤਬਾਹ ਕਰਨ ਲੱਗੀ, ਤੇ ਖਾਸ ਕਰਕੇ ਮਾਲਵੇ ਨੂੰ, ਜਿਹਨੂੰ ਮਾਲਵਾ ਨਹਿਰ।
ਬਿਲਕੁਲ ਬਿਲਕੁਲ ਜੀ, ਇਹ ਸਾਰਾ ਕੁਝ ਇਹ ਤਾਂ ਮੈਂ ਤਾਂ ਇਹ ਕਹੂੰਗਾ ਵੀ ਸਾਰਾ ਕੁਝ ਭਗਵੰਤ ਮਾਨ ਦੇ ਆਕਾਵਾਂ ਦੇ ਕਹਿਣ ਤੇ ਹੋ ਰਿਹਾ।
ਬਾਹਰਲੇ ਬੰਦੇ ਜਦੋਂ ਇੱਥੇ ਭਗਵੰਤ ਮਾਨ ਆਇਆ ਸੀਗਾ ਜੀ, ਬਾਹਰਲੇ ਪਿੰਡਾਂ ਦੇ ਬੰਦੇ ਸੀਗੇ ਜੇ ਉਧਰ ਦੇ ਆਪਦੇ ਲੈ ਲੂਆ, ਉਹਨਾਂ ਨੂੰ ਕਿਹੜਾ ਬੁਲਾਤਾ ਵੀ ਅਗਲੇ ਨੂੰ ਕੀ ਪਤਾ ਹੁੰਦਾ ਕਿ ਲੋਕਾਂ ਨੇ ਵੇਖ ਹੀ ਲੈਣਾ ਟੈਲੀਵਿਜ਼ਨ ਤੇ ਵੀ ਖੁਸ਼ ਆ ਖੁਸ਼ ਆ।
ਇੱਕ ਗੱਲ ਫੇਰ ਕਲੀਅਰ ਕਰਦੇ ਆ ਵੀ ਪਾਣੀ ਮੰਗਦੇ ਸੀ, ਪਾਣੀ ਮੰਗਦੇ ਹਾਂ ਤੇ ਪਾਣੀ ਮੰਗਦੇ ਰਹਾਂਗੇ, ਕਿਉਂਕਿ ਪਾਣੀ ਦੀ ਸਾਨੂੰ ਜ਼ਰੂਰਤ ਹੈ ਪਰ ਅਸੀਂ ਕੈਂਸਰ ਨਹੀਂ ਮੰਗਦੇ।
ਹਾਂ, ਹੂੰ, ਜੀ,
ਹੁਣ ਛਿਪਦੇ ਵਾਲੇ ਪਾਸੇ ਤੋਂ ਜਿਹੜੀਆਂ ਜ਼ਮੀਨਾਂ ਨਹਿਰ ਦੀ ਪਰੜੀ ਤੋਂ ਪੰਦਰਾਂ ਪੰਦਰਾਂ ਫੁੱਟ ਉੱਚੀਆਂ, ਉਹਨੂੰ ਪਾਣੀ ਕਿਵੇਂ ਦੇਣਗੇ?
ਹੂੰ,
ਜਿਵੇਂ ਬਾਈ ਜੀ ਨੇ ਗੱਲ ਕੀਤੀ, ਜੇ ਲਿਫਟ ਕਰਕੇ ਹੀ ਦੇਣਾ ਤਾਂ ਲਿਫਟ ਤਾਂ ਅਸੀਂ ਪਹਿਲਾਂ ਹੀ ਕਰ ਰਹੇ ਹਾਂ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ maninderjeet sidhu। ਇਸ ਵਕਤ ਅਸੀਂ ਦੋਦਾ ਦੇ ਵਿੱਚ ਆ, ਗਿੱਦੜਬਾਹਾ ਹਲਕੇ ਦਾ ਵੱਡਾ ਪਿੰਡ ਦੋਦਾ, ਜਿਹਦੇ ਵਿੱਚ ਇਸ ਵਕਤ ਅਸੀਂ ਖੜੇ ਹਾਂ। ਇਹ ਉਹ ਪਿੰਡ ਹੈ ਜਦੋਂ ਗਿੱਦੜਬਾਹਾ ਦੀ ਜਿਮਨੀ ਚੋਣ ਤੋਂ ਪਹਿਲਾਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਆਉਂਦੇ ਨੇ ਤੇ ਦੋਦਾ ਦੇ ਵਿੱਚ ਉਹ ਟੱਕ ਲਾਉਣਾ ਕਹਿ ਲਓ, ਨੀਂਹ ਪੱਥਰ ਰੱਖਣਾ ਕਹਿ ਲਓ, ਰੱਖ ਕੇ ਜਾਂਦੇ ਨੇ ਮਾਲਵਾ ਨਹਿਰ ਦਾ। ਉਹ ਕਹਿੰਦੇ ਨੇ ਕਿ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਹੈ ਮਾਲਵੇ ਲਈ, ਜਿਹੜੀ ਅਸੀਂ ਆਮ ਆਦਮੀ ਪਾਰਟੀ ਜਿਹਦਾ ਉਸਾਰੀ ਕਰੇਗੀ, ਜਿਹਨੂੰ ਤਿਆਰ ਕਰੇਗੀ। ਆਜ਼ਾਦੀ ਤੋਂ ਪਹਿਲਾਂ ਜੋ ਕੁਝ ਬਣ ਗਿਆ, ਪਰ ਉਦੋਂ ਬਾਅਦ ਦੀਆਂ ਸਰਕਾਰਾਂ ਨੇ ਨਹੀਂ ਕੀਤਾ। ਪਰ ਜੇ ਦੋਦਾ ਪਿੰਡ ਦੇ ਲੋਕ ਵੱਡੀ ਗਿਣਤੀ 'ਚ, ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਇੱਕ ਸਿਰੇ ਤੋਂ ਲੈ ਕੇ ਸਾਰੇ ਲੋਕਾਂ ਦੇ ਇੱਕ ਵਾਰ ਚਿਹਰੇ ਦਿਖਾ ਦੇਵੇ ਕਿ ਵੱਡੀ ਗਿਣਤੀ ਦੇ ਵਿੱਚ ਦੋਦਾ ਪਿੰਡ ਦੇ ਲੋਕ ਇਸ ਨਹਿਰ ਦੇ ਖਿਲਾਫ ਇਕੱਤਰ ਹੋਏ ਨੇ। ਵੱਡੀ ਗਿਣਤੀ 'ਚ ਇਕੱਤਰ ਹੋਏ ਨੇ। ਕਿਉਂ ਖਿਲਾਫ ਇਕੱਤਰ ਹੋਏ ਨੇ, ਕੀ ਵਜ੍ਹਾ ਹੈ, ਕਿਉਂ ਇਹ ਲੋਕ ਨਹਿਰ ਨਹੀਂ ਚਾਹੁੰਦੇ, ਕਿਉਂ ਇਹ ਲੋਕ ਤਰੱਕੀ ਨਹੀਂ ਚਾਹੁੰਦੇ, ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਕੀ ਮਾਮਲਾ ਜੀ? ਸਰਕਾਰ ਤੁਹਾਡੇ ਪਿੰਡ ਆਉਂਦੀ ਹੈ, ਨੀਂਹ ਪੱਥਰ ਰੱਖ ਕੇ ਜਾਂਦੀ ਹੈ, ਟੱਕ ਲਾਉਂਦੀ ਹੈ ਤੇ ਕਹਿੰਦੀ ਹੈ ਕਿ ਮਾਲਵਾ ਨਹਿਰ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ, ਤਰੱਕੀ ਹੋਵੇਗੀ, ਪਾਣੀ ਆਵੇਗਾ, ਫਿਰ ਤੁਸੀਂ ਕਿਉਂ ਖਿਲਾਫ ਹੈ?
ਪਹਿਲਾਂ ਤਾਂ ਮਨਿੰਦਰ ਇਸ ਤਰ੍ਹਾਂ ਗੱਲ ਆ ਵੀ ਮੁੱਖ ਮੰਤਰੀ ਸਾਹਿਬ ਝੂਠ ਮਾਰਦੇ ਆ ਵੀ ਆਜ਼ਾਦੀ ਤੋਂ ਬਾਅਦ ਇਹ ਜਿਹੜੀ ਪਹਿਲੀ ਨਹਿਰ ਹੈ ਆ ਜਿਹੜੀਆਂ ਦੋਵੇਂ ਨਹਿਰਾਂ ਇਹ ਉੱਨੀ ਸੌ ਤਰੇਹਠ ਚ ਨਿਕਲੀਆਂ ਆਜ਼ਾਦੀ ਉੱਨੀ ਸੌ ਸੰਤਾਲੀ ਚ ਮਿਲ ਗਈ ਸੀ ਮੁਲਕ ਨੂੰ।
ਜੀ, ਜੀ, ਠੀਕ ਹੈ।
ਪਹਿਲਾਂ ਤਾਂ ਮੁੱਖ ਮੰਤਰੀ ਇਸ ਗੱਲ ਤੇ ਝੂਠ ਮਾਰਦਾ ਵੀ ਮੈਂ ਪਹਿਲੀ ਨਹਿਰ ਕੱਢਣ ਲੱਗਾ।
ਹੂੰ,
ਇਹ ਠੀਕ ਹੈ, ਇਹ ਤਾਂ ਦੋ ਮੈਨੂੰ ਪਤਾ ਵੀ ਸਾਡੇ ਕੋਲੋਂ ਨਹੀਂ ਲੰਘਦੀਆਂ, ਇਸ ਕਰਕੇ ਨਹਿਰਾਂ ਪੰਜਾਬ 'ਚ ਹੋਰ ਵੀ ਨਿਕਲੀਆਂ ਜਿਹੜੀ ਇਹ ਕੱਢਣ ਲੱਗਿਆ ਉਹ ਪਹਿਲੀ ਗੱਲ ਤਾਂ ਨਹਿਰ ਹੀ ਨਹੀਂ ਹੈਗੀ।
ਜੀ ਜੀ। ਹੂੰ,
ਨਹਿਰਾਂ ਹੁੰਦੀਆਂ ਜਿਹਦੇ 'ਚ ਪਾਣੀ, ਜਿਵੇਂ ਹੁਣ ਰਾਜਸਥਾਨ ਕਨਾਲ ਜਾਂਦੀ ਹੈ, ਇੰਦਰਾ ਗਾਂਧੀ ਕਨਾਲ ਕਹਿੰਦੇ ਜਿਹਨੂੰ ਇਹਦੀ ਬਾਰਾਂ ਹਜ਼ਾਰ ਦੀ ਬਾਰਾਂ ਹਜ਼ਾਰ ਕਿਊਸਕ ਪਾਣੀ ਚੱਲਦਾ ਇਹਦੇ ਵਿੱਚ, ਕਪੈਸਿਟੀ ਇਹਦੀ ਹੈਗੀ ਵੀਹ ਹਜ਼ਾਰ ਕਿਊਸਕ ਦੀ ਤੇ ਇਹ ਕੱਢਣ ਲੱਗਿਆ ਦੋ ਹਜ਼ਾਰ ਕਿਊਸਕ ਦਾ ਇੱਕ ਸੂਆ, ਕਹਿੰਦੇ ਦੋ ਹਜ਼ਾਰ ਆ, ਦੇਣਾ ਇਹਨਾਂ ਨੇ ਬਾਰਾਂ ਤੇਰਾਂ ਸੌ ਕਿਊਸਕ ਹੀ ਹੈ ਇੱਕ ਸੂਆ ਜਿਹਾ ਕੱਢਣ ਲੱਗਿਆ, ਉਹਨੂੰ ਨਹਿਰ ਦਾ ਨਾਂ ਦਿੰਦੇ ਆ ਸੋ ਪਹਿਲੀ ਗੱਲ ਤਾਂ ਇਹ ਹੀ ਹੈ ਵੀ ਇਹ ਨਹਿਰ ਹੀ ਨਹੀਂ ਗੀ।
ਜੀ, ਜੀ। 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 ਠੀਕ ਹੈ ਜੀ।
ਦੂਜੀ ਗੱਲ ਇਹ ਹੈ ਵੀ ਅਸੀਂ ਪਾਣੀ ਦਾ ਵਿਰੋਧ ਨਹੀਂ ਕਰਦੇ ਪਾਣੀ ਸਾਨੂੰ ਦਿੱਤਾ ਗਲਤ ਢੰਗ ਨਾਲ ਜਾ ਰਿਹਾ।
ਜੀ।
ਜਿੱਥੇ ਨਹਿਰ ਨਿਕਲਣੀ ਹੈ, ਅੱਜ ਤਾਈਂ ਕਦੇ ਵੀ ਛਿਪਦੇ ਵਾਲੇ ਪਾਸਿਓਂ ਪਾਣੀ ਚੜ੍ਹਦੇ ਵਾਲੇ ਪਾਸੇ ਨੂੰ ਨਹੀਂ ਜਾਂਦਾ ਇਹ ਛਿਪਦੇ ਵਾਲੇ ਪਾਸੇ ਨਹਿਰ ਕੱਢਣ ਲੱਗੇ ਆ, ਪਾਣੀ ਦੇਣਾ ਚੜ੍ਹਦੇ ਵਾਲੇ ਪਾਸੇ ਨੂੰ ਉਹ ਲੱਗੂਗਾ ਲਿਫਟ ਕਰਕੇ, ਤੇ ਲਿਫਟ ਪੰਪ ਪਹਿਲਾਂ ਆਲਰੇਡੀ ਲੱਗੇ ਹੋਏ ਆ, ਉਹਨਾਂ ਦਾ ਅਸੀਂ ਪਾਣੀ ਲਾ ਰਹੇ ਹਾਂ।
ਜੀ। ਜੀ। ਹੂੰ ਹੂੰ ਹੂੰ
ਪਿਛਲੀਆਂ ਸਰਕਾਰਾਂ ਨੇ, ਜੋ ਵੀ ਪਿਛਲੀਆਂ ਸਰਕਾਰਾਂ ਆਈਆਂ, ਉਹਨਾਂ ਨੇ ਪਾਣੀ ਦਿੱਤਾ, ਵੱਖ-ਵੱਖ ਟਾਈਮਾਂ ਤੇ ਵੱਖ-ਵੱਖ ਪੰਪ, ਲਿਫਟ ਪੰਪ ਮਨਜ਼ੂਰ ਹੋਏ।
ਹੂੰ
ਤੇ ਪਾਣੀ ਵੀ ਅਸੀਂ ਇੱਧਰੋਂ ਸਰਹੰਦ ਫੀਡ, ਜਿਹੜੀ ਨਹਿਰ ਸਰਹੰਦ ਦਾ ਸਾਨੂੰ ਪਹਿਲਾਂ ਮਿਲਦਾ ਸੀ, ਉਹ ਹਾਈ ਕੋਰਟ ਦੇ ਫੈਸਲੇ ਨਾਲ ਵੀ ਇੱਕ ਪਾਸਿਓਂ ਲੈ ਲਓ, ਉਹ ਅਸੀਂ ਪੁਰਾਣਾ ਪਾਣੀ ਇੱਧਰਲਾ ਕਟਵਾ ਕੇ ਫਿਰ ਇੱਧਰਲਾ ਪਾਣੀ ਲਿਆ ਵੀ ਸਾਨੂੰ ਇੱਕ ਪਾਸਿਓਂ ਪਾਣੀ ਮਿਲਦਾ।
ਠੀਕ ਹੈ ਜੀ।
ਸੋ ਹੁਣ ਇਹ ਜਿਹੜਾ ਹੈਗਾ ਸਾਡਾ ਸਿਸਟਮ ਖਰਾਬ ਕਰਨ ਲੱਗੇ ਆ। ਦੂਜਾ ਇਹ ਹੈ ਵੀ ਜਿਹੜੀ ਇਹ ਕੱਢਣ ਲੱਗੇ ਆ ਸੂਆ ਜਿਹਾ, ਉਹ ਇਹ ਕੱਢਣ ਲੱਗੇ ਆ ਹਰੀਕੇ ਹੈਡ ਤੋਂ, ਉੱਥੇ ਆਉਂਦਾ ਗੰਦਾ ਪਾਣੀ ਬੁੱਢੇ ਨਾਲੇ ਦਾ ਉਹ ਲ- ਸਾਰੀ ਦੁਨੀਆ ਨੇ ਵੇਖਿਆ, ਹਰ ਰੋਜ਼ ਉੱਥੇ ਜਾਂਦੇ ਆ, ਪੱਤਰਕਾਰ ਵੀ ਜਾਂਦੇ ਆ, ਹੋਰ ਜਿਹੜੇ ਲੋਕ ਆ ਆਪਣੇ ਲੋਕ ਭਲਾਈ ਵਾਲੇ ਬੰਦੇ, ਉਹ ਜਾਂਦੇ ਆ, ਉਹ ਦੇਖਦੇ ਆ ਵੀ ਉਹ ਪਾਣੀ ਛੇਤੀ ਕੀਤੇ ਉਹਦੇ ਚ ਮਿਕਸ ਨਹੀਂ ਹੁੰਦਾ ਆਪਣੇ ਦਰਿਆ ਦੇ ਵਿੱਚ, ਉਹ ਨਾਲ ਨਾਲ ਤੁਰਿਆ ਆਉਂਦਾ ਹੈ।
ਹੂੰ ਹੂੰ ਜੀ। ਜੀ। ਦਰਿਆ ਦੇ ਵਿੱਚ।
ਹੁਣ ਉਹ ਜਾਂਦਾ ਹੈਗਾ ਰਾ- ਇੰਦਰਾ ਗਾਂਧੀ ਕਨਾਲ 'ਚ, ਉਹਦੇ ਦੋ ਗੇਟਾਂ ਦੇ ਵਿੱਚ ਕੱਲਾ ਕਾਲਾ ਪਾਣੀ ਜਾਂਦਾ ਹੈ, ਗਾਂਹ ਜਾ ਕੇ ਉਹ ਮਿਕਸ ਹੋ ਜਾਂਦਾ ਹੈ।
ਹੂੰ ਜੀ।
ਉਹਦੀ ਕਪੈਸਿਟੀ ਹੈਗੀ ਹੈ ਬਾਰਾਂ ਹਜ਼ਾਰ ਕਿਊਸਕ ਦੀ ਉਹਦੇ ਵਿੱਚ ਤਾਂ ਚਲੋ ਬਹੁਤਾ ਨਹੀਂ ਪਤਾ ਲੱਗਦਾ, ਕਿਉਂਕਿ ਰਿਜ਼ਲਟ ਤਾਂ ਉਹਦੇ ਵੀ ਆਉਣ ਲੱਗ ਗਏ।
ਜੀ। ਹੂੰ ਹੂੰ
ਜਿੰਨਾ ਜ਼ਿਲ੍ਹਿਆਂ 'ਚ ਪਾਣੀ ਲੱਗਦਾ ਰਾਜਸਥਾਨ 'ਚ, ਉੱਥੇ ਕੈਂਸਰ ਦੇ ਕੇਸ ਵਧਣ ਲੱਗ ਗਏ।
ਜੀ।
ਅੱਜ ਇੱਕ ਦੋ ਦਿਨ ਪਹਿਲਾਂ ਹੀ ਰਿਪੋਰਟ ਆਈ ਹੈ ਵੀ ਉੱਥੇ ਕੈਂਸਰ ਦੇ ਕੇਸ ਵੱਧ ਗਏ।
ਜੀ।
ਸੋ ਮਤਲਬ ਜਦੋਂ ਉਹ ਪਾਣੀ ਇਸ ਇਹ ਸਾਨੂੰ ਦੇਤਾ, ਨਹਿਰ ਹੇਠਲੇ ਪਾਸੇ ਨਿਕਲਣੀ ਹੈ ਜਿਹੜੀ ਉਹ ਸੂਆ, ਤਾਂ ਉਹ ਸਾਰਾ ਪਾਣੀ ਗੰਦਾ ਕੱਲਾ ਬੁੱਢੇ ਨਾਲੇ ਦਾ ਹੀ ਆਊਗਾ।
ਹੂੰ
ਫਿਰ ਇੱਥੇ ਕੈਂਸਰ ਹੀ ਪੈਦਾ ਹੋਊਗਾ, ਸਾਡੇ ਖੇਤ ਵੀ ਖਾ- ਅਹ ਜਿਹੜੇ ਹੋ ਜਾਣਗੇ ਬੰਜਰ ਹੋ ਜਾਣਗੇ, ਤੇ ਜਿਹੜੀ ਉੱਥੇ ਚੋਂ ਕੋਈ ਫਸਲ ਪੈਦਾ ਹੋਊਗੀ, ਉਹਨੂੰ ਜਿਹੜੇ ਲੋਕ ਖਾਣਗੇ ਉਹਨਾਂ ਵਾਸਤੇ ਉਹ ਕੈਂਸਰ ਹੀ ਪੈਦਾ ਹੋਊਗਾ।
ਹੂੰ। ਹੂੰ।
ਇਸ ਕਰਕੇ ਅਸੀਂ ਉਹਦਾ ਵਿਰੋਧ ਕਰਦੇ ਹਾਂ।
ਅੱਛਾ, ਜਦੋਂ ਇਹਦਾ ਅ, ਇੱਥੇ ਰੱਖ ਕੇ ਟੱਕ, ਤੁਹਾਨੂੰ ਪਤਾ ਨਹੀਂ ਸੀ ਵੀ ਇਹਦਾ ਨੁਕਸਾਨ ਹੋਣਗੇ, ਉਦੋਂ ਤੁਸੀਂ ਕਿਉਂ ਨਹੀਂ ਬੋਲੇ?
ਅਸੀਂ ਤਾਂ ਉਦੋਂ ਪਹਿਲਾਂ ਵੀ ਬੋਲੇ ਸੀ, ਜਦੋਂ ਸਾਨੂੰ ਇਹ ਪਤਾ ਲੱਗਿਆ ਵੀ ਇਹ ਨਹਿਰ ਕੱਢਦੇ, ਉਦੋਂ ਵੀ ਫਿਰੋਜ਼ਪੁਰ ਇੱਕ ਬਹੁਤ ਵੱਡਾ ਧਰਨਾ ਲਾਇਆ ਸੀਗਾ ਤੇ ਉਹਦੇ 'ਚ ਇਹਨਾਂ ਨੇ ਵਿਸ਼ਵਾਸ ਦਿਵਾਇਆ ਸੀਗਾ ਵੀ ਅਸੀਂ ਇਸ ਤੇ ਵਿਚਾਰ ਕਰਾਂਗੇ, ਪਰ ਇਹ ਅੰਦਰ ਖਾਤੇ ਇਹਦੀਆਂ ਜਿਹੜੀਆਂ ਤਿਆਰੀਆਂ ਕਰਦੇ ਰਹੇ, ਜਿਹੜੀਆਂ ਇਹਨਾਂ ਨੇ ਮਨਜ਼ੂਰੀਆਂ ਵਗੈਰਾ ਲੈਣੀਆਂ ਸੀ ਦੂਜੇ ਡਿਪਾਰਟਮੈਂਟਸ ਤੋਂ, ਇਹਨਾਂ ਨੇ ਉਹ ਮਨਜ਼ੂਰੀਆਂ ਵਗੈਰਾ ਲੈ ਲਈਆਂ।
ਹੂੰ। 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 ਹਾਂ। ਹੂੰ।
ਜ਼ਮੀਨ ਦਾ ਜਿਹੜੀ ਐਕਵਾਇਰ ਕਰਨੀ ਸੀ, ਉਹਦੇ ਵੀ ਨੋਟੀਫਿਕੇਸ਼ਨ ਕਰਕੇ ਇਹਨਾਂ ਨੇ ਸਾਰਾ ਆਪਦਾ ਕਾਰੋਬਾਰ ਪੂਰਾ ਕਰ ਲਿਆ।
ਹੂੰ। ਹੂੰ
ਤੇ ਅਸੀਂ ਤਾਂ ਉਹਦਾ ਇਹਦਾ ਪਹਿਲੇ ਦਿਨ ਤੋਂ ਹੀ ਵਿਰੋਧ ਕਰਦੇ, ਜਦੋਂ ਮੁੱਖ ਮੰਤਰੀ ਨੇ ਕਿਹਾ ਵੀ ਨਾ- ਮਾਲਵਾ ਨਹਿਰ ਕੱਢਣੀ, ਅਸੀਂ ਤਾਂ ਉਸ ਦਿਨ ਤੋਂ ਹੀ ਵਿਰੋਧ ਕਰਦੇ ਹਾਂ। ਪਤਾ ਸਾਨੂੰ ਸਾਰਾ ਕੁਝ ਇਸ ਗੱਲ ਦਾ, ਇਸੇ ਕਰਕੇ ਤਾਂ ਅਸੀਂ ਲੜਾਈ ਲੜ ਰਹੇ ਹਾਂ।
ਹੂੰ। ਹੂੰ। ਅੱਛਾ, ਇੱਕ ਗੱਲ ਇਹ ਹੈ ਕਿ ਜਦੋਂ ਇਹਦੀ ਨਹਿਰ ਅ, ਦਾ ਇੱਥੇ ਟੱਕ ਰੱਖ ਕੇ ਲਾਇਆ ਗਿਆ, ਉਸ ਤੋਂ ਬਾਅਦ ਵੀਡੀਓ ਆਉਂਦੀਆਂ ਅ, ਸਰਕਾਰ ਦੇ ਪੇਜ ਦੇ ਉੱਤੇ ਕਿ ਲੋਕ ਬਾਗੋ ਬਾਗ, ਕਿਸਾਨ ਬਾਗੋ ਬਾਗ। ਉਹ ਕਿਹੜੇ ਕਿਸਾਨ ਸੀ ਫਿਰ?
ਉਹ ਤਾਂ ਇਹਨਾਂ ਦੇ ਪੈਦਾ ਕੀਤੇ ਕਿਸਾਨ ਸੀ, ਜਿਵੇਂ ਮੋਦੀ ਸਾਹਿਬ ਨੇ ਕੀਤੇ ਸੀ। ਜਦੋਂ ਮੋਦੀ ਸਾਹਿਬ ਦੇ ਤਿੰਨ ਕਾਲੇ ਕਾਨੂੰਨਾਂ ਦਾ ਵਿਰੋਧ ਕਰਦੇ ਸੀ, ਉਦੋਂ ਉਹ ਵੀ ਕਹਿੰਦੇ ਸੀਗੇ, ਬੜੇ ਕਿਸਾਨ ਪੇਸ਼ ਕਰਦੇ ਸੀਗੇ ਵੀ ਇਹ ਕਿਸਾਨ ਉਹਨਾਂ ਦੇ ਕਾਨੂੰਨਾਂ ਦੇ ਹੱਕ 'ਚ ਹੈ। ਇਹੋ ਜਿਹੀਆਂ ਚੀਜ਼ਾਂ ਤਾਂ ਗਵਰਨਮੈਂਟ ਨੂੰ ਪੈਦਾ ਕਰਨੀਆਂ ਕੋਈ ਔਖੀਆਂ ਨਹੀਂ, ਚਾਰ ਬੰਦੇ ਖੜੇ ਕਰਕੇ ਉਹਨਾਂ ਤੋਂ ਕੁਹਾ ਦੇਣਾ ਵੀ ਇਹ ਤਾਂ ਬੜੇ ਬਾਗੋ ਬਾਗ ਹੈ ਜੀ।
ਹੂੰ
ਤੇ ਲੋਕ ਸਾਤਾਂ ਜਿਹੜੇ ਲੋਕ ਇਹਨਾਂ ਤੋਂ ਨਾਲ ਲੱਗਦੇ ਨਹਿਰਾਂ ਦੇ, ਉਹਨਾਂ ਦਾ ਸਾਰਿਆਂ ਦਾ ਨੁਕਸਾਨ ਹੈ ਜੀ।
ਸਾਰਿਆਂ ਦਾ ਨੁਕਸਾਨ, ਅੱਛਾ, ਕੀ ਮੰਨਿਆ ਜਾਵੇ, ਮਤਲਬ ਸਰਕਾਰ ਜਿਹੜੀ ਇੱਕ ਪੱਖ ਪੇਸ਼ ਕਰ ਰਹੀ ਹੈ ਕਿ ਇਹਦੇ ਨਾਲ ਪਾਣੀ ਵਾਧੂ ਹੋ ਜਾਊਗਾ, ਪਹਿਲੀ ਵਾਰ ਹੋਵੇਗਾ ਕਿ ਪਾਣੀ ਜਿਹੜਾ ਮਾਲਵੇ ਦੇ ਵਿੱਚ ਇਸ ਤਰੀਕੇ ਦੀ ਨਹਿਰ, ਕਿਉਂਕਿ ਪਰਲੇ ਪਾਸੇ ਸੀ ਇਸ ਤੋਂ ਪਹਿਲਾਂ ਤੁਸੀਂ ਲਿਫਟ ਪੰਪਾਂ ਲਈ ਲੈ ਕੇ ਆਉਂਦੇ ਸੀ, ਉਹ ਸਾਰਾ ਕੰਮ ਖਤਮ ਹੋ ਜਾਣਾ।
ਬਿਲਕੁਲ ਨੁਕਸਾਨ ਹੈ ਜੀ।
ਤੁਸੀਂ ਕਿਵੇਂ ਦੇਖਦੇ ਹੋ ਇਹ ਗੱਲ?
ਇਹ ਜੀ ਸਰਕਾਰ ਸਾਡੇ ਨਾਲ ਬਹੁਤ ਵੱਡਾ ਧੋਖਾ ਕਰ ਰਹੀ ਆ ਜਦੋਂ ਪਹਿਲਾਂ ਰਾਜਸਥਾਨ ਨਹਿਰ ਵੱਡੀ ਆ ਕੱਢੀ ਲੈ ਕੇ ਗਏ ਆ, ਉਹਨਾਂ ਨੇ ਸਾਡੇ ਬਜ਼ੁਰਗ ਬਹੁਤੇ ਨੇ ਦੱਸਦੇ ਨੇ ਇਹ ਗੱਲਾਂ ਸਾਰਿਆਂ ਨੂੰ ਪਤਾ ਵੀ ਇੱਕ ਏਕੜ ਦੇ ਵਿੱਚ ਤੁਹਾਨੂੰ ਗਿਆਰਾਂ ਏਕੜ ਦੇਵਾਂਗੇ।
ਜੀ। ਹੂੰ
ਰਾਜਸਥਾਨ ਗੌਰਮੈਂਟ ਨੇ ਸਾਨੂੰ ਇਹ ਗੱਲ ਕਹੀ ਸੀ ਵੀ ਸਾਡੇ ਕੋਲ ਪੈਸਾ ਤਾਂ ਹੈ ਨਹੀਂ ਤੇ ਸਾਨੂੰ ਜ਼ਮੀਨ ਤੁਹਾਡੀ ਜਿਹਦੀ ਆਊਗੀ ਤੇ ਉਹਦੇ ਗਿਆਰਾਂ ਏਕੜ ਦੇਵਾਂਗੇ। ਕਿਸੇ ਵੀ ਕਿਸਾਨ ਨੂੰ ਇੱਕ ਨੂੰ ਵੀ ਉਹਦੇ ਜ਼ਮੀਨ ਜਿਹੜੀ ਨਹਿਰ 'ਚ ਗਈ ਉਹਦਾ ਇੱਕ ਵੀ ਮੁਆਵਜ਼ਾ ਜਾਂ ਜ਼ਮੀਨ ਉਹਦੇ ਬਦਲੇ ਨਹੀਂ ਦਿੱਤੀ।
ਠੀਕ ਹੈ।
ਇਸ ਕਰਕੇ ਸਾਡੇ ਨਾਲ ਹੁਣ ਵੀ ਧੋਖਾ ਹੈ। ਸਰਕਾਰ ਮਨਸ਼ਾ ਹੀ ਨਹੀਂ ਕਲੀਅਰ ਕਰਦੀ ਪਈ ਆਪਦੀ ਵੀ ਪਾਣੀ ਲੈ ਕੇ ਕਿੱਥੇ ਜਾ ਰਹੀ ਹੈ ਤੇ ਕੀ ਇਹਦੇ ਬਦਲੇ ਜਿਹਦੀ ਜ਼ਮੀਨ ਆ ਰਹੀ ਉਹਨੂੰ ਪੂਰਾ ਮੁੱਲ ਮਿਲ ਰਿਹਾ ਜਾਂ ਇਹ ਪਾਣੀ ਦਾ ਬੈਨੀਫਿਟ। ਸਰਕਾਰ ਸਰਕਾਰ ਨੇ ਸਾਡੇ ਨਾਲ ਪੂਰਾ ਸਾਨੂੰ ਇੱਕ ਹਨੇਰੇ ਦੇ ਵਿੱਚ ਸਿੱਟਤਾ, ਧੱਕਾ ਦੇ ਕੇ, ਜਿਵੇਂ ਉਹ ਕਿਸੇ ਖੂਹ 'ਚ ਪਾਣੀ ਨਾ ਨਾ ਹੋਵੇ ਤੇ ਉਹਨੂੰ ਕਿਸੇ ਨੂੰ ਪਿੱਛੇ ਧੱਕਾ ਦੇ ਦਈਏ ਲੈ ਵੀ ਤੂੰ ਇਹਦੇ 'ਚ ਹੁਣ ਮਾਰ, ਤੂੰ ਨਿਕਲਣਾ ਆਪਦੀ ਮਰਜ਼ੀ ਆ। ਸਾਡੀ ਕੰਡੀਸ਼ਨ ਇਹ ਆ, ਸਰਕਾਰ ਆਪਦੀ ਮਨਸ਼ਾ ਨਹੀਂ ਕਲੀਅਰ ਕਰਦੀ, ਸਰਕਾਰ ਦੇ ਵਿੱਚ ਘਪਲੇ ਕੁਝ ਵੀ ਹੋ ਸਕਦੇ ਆ ਇਹ ਇਸ ਕਰਕੇ ਅਸੀਂ ਇਸ ਨਹਿਰ ਦੇ ਹੱਕ 'ਚ ਨਹੀਂ
ਜੀ। ਹੱਕ 'ਚ ਨਹੀਂ ਹੈ। ਕੀ ਕੀ ਮੰਨਿਆ ਜਾਵੇ, ਮਤਲਬ ਕਿ ਬੜੇ ਲੰਮੇ ਸਮੇਂ ਬਾਅਦ, ਚਲੋ ਜਿਵੇਂ ਇਹਨਾਂ ਨੇ ਤਾਂ ਇਹ ਗੱਲ ਕਲੀਅਰ ਕਰਤੀ ਕਿ ਇਹ ਨਹਿਰਾਂ ਤਾਂ ਆ ਵੀ ਆਜ਼ਾਦੀ ਤੋਂ ਬਾਅਦ ਦੀਆਂ, ਪਰ ਪ੍ਰਚਾਰਿਆ ਤਾਂ ਇਹ ਗਿਆ ਕਿ ਆਜ਼ਾਦੀ ਤੋਂ ਬਾਅਦ ਜਿਹੜੀ ਹੈ ਪਹਿਲੀ ਨਹਿਰ ਹੈ। ਮਤਲਬ ਇੰਨੀਆਂ ਲੋਕਾਂ ਦੀਆਂ ਲੋਕਾਂ ਨੂੰ ਤਾਂ ਇਹ ਪੇਸ਼ ਕੀਤਾ ਗਿਆ ਕਿ ਤੁਹਾਡੀਆਂ ਮਤਲਬ ਇਹ ਸਰਕਾਰ ਨੇ ਤੁਹਾਡੇ ਵਾਰੇ ਨਿਆਰੇ ਕਰਤੇ, ਪਾਣੀ ਪਾਣੀ ਕਰ ਦੇਣਾ ਇੱਥੇ। ਤੁਸੀਂ ਫਿਰ ਤੋਂ ਇਹ ਪਾਣੀ ਤੋਂ ਮਤਲਬ ਇਹ ਇਹਨਾਂ ਨੇ ਇਹ ਵੀ ਕਿਹਾ ਕਿ ਪਾਣੀ ਤੋਂ ਅਸੀਂ ਨਹੀਂ, ਪਾਣੀ ਸਾਨੂੰ ਚਾਹੀਦਾ, ਪਰ ਇਹ ਨਹਿਰ ਜਿਹੜੀ ਹੈ ਉਹ ਸਾਨੂੰ ਪਾਣੀ ਨਹੀਂ ਦੇ ਸਕਦੀ। ਕਿਉਂ ਨਹੀਂ ਦੇ ਸਕਦੀ?
ਅਸਲ ਵਿੱਚ ਜੇ ਗੱਲ ਕਰੀਏ ਨਾ ਤਾਂ ਉੱਨੀ ਸੌ ਪੈਂਹਠ ਦੇ ਵਿੱਚ ਜਾਂ ਤਰੇਹਠ ਦੇ ਵਿੱਚ ਇਹ ਨਹਿਰਾਂ ਬਣਦੀਆਂ ਨੇ। ਉਸ ਤੋਂ ਪਹਿਲਾਂ ਜਿੰਨੇ ਸਾਡੇ ਸੂਏ ਕੱਸੀਆਂ ਸੀ ਨਾ, ਇਹ ਲੰਮੇ ਚੱਲਦੇ ਸੀ ਗਾਂਹ ਤੱਕ। ਤਾਂ ਇਹਨਾਂ ਪਿੰਡਾਂ 'ਚ ਲਗਭਗ ਪਾਣੀ ਸਾਨੂੰ ਮਤਲਬ ਲਾਉਣ ਜੋਗਾ ਕਾਫੀ ਸਾਡੇ ਕੋਲ ਸੀਗਾ ਸੰਤੋਸ਼ਜਨਕ। ਉੱਨੀ ਸੌ ਪੈਂਹਠ ਦੇ ਵਿੱਚ ਜਦੋਂ ਸਾਡੀਆਂ ਨਹਿਰਾਂ ਨੇ ਕੱਟ ਕਰਤੇ ਸਾਡੇ ਸੂਏ, ਤਾਂ ਸਾਡੀਆਂ ਟੇਲਾਂ ਬਣ ਗਈਆਂ। ਤਾਂ ਇਹਨਾਂ ਜਿਹੜੀ ਇੰਦਰਾ ਗਾਂਧੀ ਕਨਾਲ ਦੇ ਉੱਪਰਲੇ ਪਾਸੇ ਪੰਜ ਸੱਤ ਕਿਲੋਮੀਟਰ ਦੇ ਏਰੀਆ ਜਿੰਨੇ ਵੀ ਪਿੰਡ ਆ ਗਏ, ਉਹ ਸਾਰੇ ਪਿੰਡ ਟੇਲਾਂ ਬਣ ਗਏ। ਤਾਂ ਉਹਨਾਂ ਪਿੰਡਾਂ ਦੇ ਵਿੱਚ ਪਿਛਲੇ ਪੈਂਤੀ ਸਾਲ ਉੱਨੀ ਸੌ ਪੈਂਹਠ ਤੋਂ ਲੈ ਕੇ ਲਗਭਗ ਦੋ ਹਜ਼ਾਰ ਤੱਕ ਦਾ ਜਿਹੜਾ ਦਰਦ ਇਹਨਾਂ ਲੋਕਾਂ ਨੇ ਹੰਢਾਇਆ ਹੈ, ਲਗਭਗ ਇਹ ਜ਼ਮੀਨਾਂ ਬੇਕਾਰ ਸੀਗੀਆਂ, ਬਿਲਕੁਲ ਇੱਥੇ ਪਾਣੀ ਨਹੀਂ ਸੀ ਲੱਗਦਾ ਔਰ ਬਿਲਕੁਲ ਇੱਟ ਤੋਂ ਬਿਨਾਂ ਕੋਈ ਫਸਲ ਨਹੀਂ ਸਾਡੇ ਇੱਥੇ ਹੁੰਦੀ। ਤਾਂ ਉਹ ਸਮੇਂ ਦੀਆਂ ਸਰਕਾਰਾਂ ਸੀ ਜਿਹੜੀਆਂ ਫਿਰ ਬਾਅਦ ਦੇ ਵਿੱਚ ਨੱਬੇ ਤੋਂ ਲੈ ਕੇ ਦੋ ਹਜ਼ਾਰ ਤੱਕ ਵਿਚਰੀਆਂ ਸਰਕਾਰਾਂ, ਤਾਂ ਲੋਕਾਂ ਨੂੰ ਦਾ ਹਾਲਾਤ ਵੇਖਣ ਤੋਂ ਬਾਅਦ ਉਹਨਾਂ ਨੇ ਫਿਰ ਇਹ ਸਕੀਮਾਂ ਕੱਢ ਕੇ ਲਿਆਂਦੀਆਂ। ਕੁਝ ਸਰਕਾਰ ਨੇ ਮਦਦ ਕੀਤੀ, ਕੁਝ ਲੋਕਾਂ ਨੇ ਆਪਦੀ ਜ਼ਮੀਨਾਂ ਗਹਿਣੇ ਰੱਖ ਕੇ ਬੈਂਕਾਂ ਤੋਂ ਲੋਨ ਲੈ ਕੇ ਇਹਨਾਂ 'ਚ ਫੰਡ ਪਾ ਕੇ ਅਸੀਂ ਪਾਈਪਲਾਈਨਾਂ ਦੀ ਵਿਵਸਥਾ ਕੀਤੀ।
ਹੁਣ ਪਾਈਪਲਾਈਨਾਂ ਸਾਡੀਆਂ ਦੋ ਹਜ਼ਾਰ ਤੋਂ ਬਾਅਦ ਤਕਰੀਬਨ ਚੌਵੀ ਪੱਚੀ ਸਾਲ ਹੋ ਗਏ, ਲੋਕਾਂ ਨੇ ਹੌਲੀ ਹੌਲੀ ਹੁਣ ਤੱਕ ਵੀ ਪਾਈ ਜਾ ਰਹੇ, ਕਈਆਂ ਤਾਂ ਪਾਈਆਂ ਹੀ ਹੁਣ ਨੇ ਇਹਨਾਂ ਪਾਈਪਲਾਈਨਾਂ ਨਾਲ ਲਗਭਗ ਸਾਡੇ ਪਾਣੀ ਲੱਗਦਾ ਹੋ ਗਿਆ ਤੇ ਅੱਜ ਲੋਕ ਪੈਰਾਂ ਸਿਰ ਹੋ ਗਏ ਨੇ।
ਜੀ।
ਪਰ ਪਤਾ ਨਹੀਂ ਕਿਉਂ ਇਸ ਮਾਨ ਸਰਕਾਰ ਦਾ ਹੁਣ ਇਹ ਢਿੱਡ ਦੁਖਣ ਲੱਗ ਗਿਆ ਕਿ ਇਹ ਲੋਕ ਖੁਸ਼ ਕਿਉਂ ਹੋ ਗਏ, ਇਹਨਾਂ ਦੇ ਕਿਉਂ ਫਸਲ ਹੋਣ ਲੱਗ ਗਈ। ਬਿਲਕੁਲ ਲੋਕ ਆਪੋ ਆਪਣੇ ਸੰਤੁਸ਼ਟ ਨੇ ਸਾਰੇ, ਕਿਸੇ ਨੂੰ ਪਾਣੀ ਦੀ ਘਾਟ ਨਹੀਂ। ਜਿੰਨਾ ਸਾਨੂੰ ਲਗਭਗ ਲੋੜ ਆ ਉਹਨਾਂ ਅਸੀਂ ਪਾਣੀ ਮਤਲਬ ਸਾਡਾ ਸਰਕਾਰ ਨੇ ਮਨਜ਼ੂਰ ਕੀਤਾ, ਉਹ ਅਸੀਂ ਆਪਦੇ ਲਿਫਟ ਪੰਪਾਂ ਲਈ ਚੱਕ ਰਹੇ ਹਾਂ। ਤਾਂ ਅਚਨਚੇਤ ਇੱਕ ਵੱਖਰੀ ਲਿਆ ਕੇ ਨਹਿਰ ਸਾਡੇ ਸਿਰ ਦੇ ਉੱਤੇ ਥੋਪ ਦੇਣੀ, ਠੀਕ ਆ, ਨਹਿਰ ਦਾ ਅਸੀਂ ਵਿਰੋਧ ਨਹੀਂ ਕਰਦੇ, ਨਹਿਰ ਦਿੱਤੀ ਜਾ ਸਕਦੀ ਹੈ, ਪਰ ਅਸੀਂ ਇਹ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਸਾਡੇ ਵੀਰਾਂ ਨੇ ਗੱਲ ਕੀਤੀ ਆ ਕਿ ਜਿਹੜਾ ਪਾਣੀ ਅਸਲ ਦੇ ਵਿੱਚ ਜਿਹੜਾ ਸੀਵਰੇਜ ਦਾ ਉੱਥੋਂ ਦਾ ਪਾਣੀ ਲੁਧਿਆਣੇ ਦਾ, ਉਹ ਸਾਨੂੰ ਦਿੱਤਾ ਰਿਹਾ, ਸਾਨੂੰ ਉਹਦੇ ਨਾਲ ਦੁੱਖ ਹੈ। ਨੰਬਰ ਇੱਕ ਤੇ ਪਾਣੀ ਸੀ ਲਿਫਟ ਪੰਪਾਂ ਦੀ ਨਹਿਰ ਚੋਂ ਚੱਕਦੇ ਸੀ। ਨੰਬਰ ਦੋ ਦੇ ਉੱਤੇ ਨਹਿਰ ਦੇ ਨਾਲ ਜਿਹੜੀ ਵੱਡੀ ਨਹਿਰ ਹੈ, ਇਹਦੇ ਨਾਲ ਬਹੁਤ ਸਾਰੇ ਅਸੀਂ ਧਰਤੀ ਦੇ ਵਿੱਚ ਅੰਡਰਗਰਾਉਂਡ ਬੋਰ ਕੀਤੇ ਹੋਏ ਨੇ, ਉਹ ਲਿਫਟ ਪੰਪਾਂ ਪਾ ਕੇ ਵੀ ਅਸੀਂ ਆਪਣੇ ਖੇਤਾਂ 'ਚ ਪਾਣੀ ਲੈ ਕੇ ਜਾਂਦੇ ਹਾਂ। ਜਦੋਂ ਇਹ ਨਹਿਰ ਬਣੂਗੀ, ਇੱਕ ਪਾਸੇ ਤਾਂ ਇਹ ਨਹਿਰ ਬੰਨ ਦੇ ਨਾਲ ਬਹੁਤ ਸਾਰੇ ਦਰਖਤ ਆ ਜਿਹੜੇ ਮੇਰੇ ਨਾਲ ਛੇ ਸਾਢੇ ਛੇ ਲੱਖ ਦੀ ਕੋਈ ਗਿਣਤੀ ਆ ਰਹੀ ਆ, ਉਹ ਦਰਖਤ ਪੱਟੇ ਜਾਣਗੇ। ਦੂਜੇ ਪਾਸੇ ਜਿੰਨੀਆਂ ਸਾਡੀਆਂ ਉਹ ਪ੍ਰਾਈਵੇਟ ਜਿਹੜੀਆਂ ਅਸੀਂ ਆਪਦੇ ਖਰਚੇ ਤੇ ਬਿਲਕੁਲ ਸੌ ਪਰਸੈਂਟ ਕੀਤੇ ਨੇ, ਬੋਰ ਕੀਤੇ ਨੇ, ਉਹ ਸਾਰੇ ਬੋਰ ਪੱਟੇ ਜਾਣਗੇ। ਤਾਂ ਜਦੋਂ ਸਾਡੇ ਕੋਲੇ ਪਾਣੀ ਸਾਡੇ ਕੋਲੇ ਹੈਗਾ, ਸਭ ਕੁਝ ਠੀਕ ਠਾਕ ਚੱਲ ਰਿਹਾ, ਸਰਕਾਰ ਸਕੀਮਾਂ ਬਣਾਉਂਦੀ ਹੁੰਦੀ ਹੈ ਲੋਕਾਂ ਦੀ ਲੋੜ ਦੇ ਮੁਤਾਬਕ। ਸਾਡੇ ਪਿੰਡਾਂ ਦੇ ਵਿੱਚ ਆ ਕੇ ਸਰਵੇ ਕਰਨ ਵੀ ਤੁਹਾਨੂੰ ਕਿੰਨਿਆਂ ਨੂੰ ਲੋੜ ਆ, ਕਿਸੇ ਨੂੰ ਇਸ ਨਹਿਰ ਦੀ ਲੋੜ ਨਹੀਂ ਹੈ, ਪਰ ਜੇ ਦੇਣਾ ਤਾਂ ਫਿਰ ਪ੍ਰੋਪਰ ਵੇ ਨਾਲ ਦਿੱਤਾ ਜਾਂਦਾ। ਇਹੀ ਨਹਿਰ ਅਗਰ ਦਸ ਪੰਦਰਾਂ ਕਿਲੋਮੀਟਰ ਹੋਰ ਪਿੱਛੇ ਕਰਕੇ ਦਿੱਤੀ ਜਾਂਦੀ ਤਾਂ ਚੜ੍ਹਦੇ ਵਾਲੇ ਪਾਸੇ ਉਹ ਛਿਪਦੇ ਨੂੰ ਪਾਣੀ ਆ ਸਕਦਾ ਸੀ। ਪਰ ਇਹ ਸਰਕਾਰ ਉਧਰ ਦੀ ਸੁਣਨ ਦੀ ਬਜਾਏ ਇਹ ਹੁਣ ਜਿਹੜੀ ਜ਼ਮੀਨ ਕੈਪਚਰ ਕਰ ਰਹੇ ਨੇ, ਇਹ ਲਗਭਗ ਰਾਜਸਥਾਨ ਨਹਿਰ ਜਿਹੜੀ ਜ਼ਮੀਨ ਆ ਰਾਜਸਥਾਨ ਸਟੇਟ ਦੀ ਕੈਪਚਰ ਕੀਤੀ ਹੋਈ ਆ, ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਸਾਡੀ ਜ਼ਮੀਨ ਦੇ ਵਿੱਚ ਹੀ ਨਹਿਰ ਕੱਢ ਲਓ। ਹੁਣ ਜਦੋਂ ਉਹਨਾਂ ਦੀ ਜ਼ਮੀਨ 'ਚ ਨਹਿਰ ਕੱਢਣੀ, ਕਿਹੜਾ ਬੰਦਾ ਦੇਖੋ ਕਿਸੇ ਨੂੰ ਫਰੀ ਦੇ ਵਿੱਚ ਕੋਈ ਚੀਜ਼ ਦਿੰਦਾ?
ਨਹੀਂ ਦਿੰਦਾ।
ਤਾਂ ਜੇ ਰਾਜਸਥਾਨ ਦੀ ਸਟੇਟ ਸਟੇਟ ਹੈ ਜਿਹੜੀ ਪੰਜਾਬ ਸਟੇਟ ਨੂੰ ਜ਼ਮੀਨ ਦਿੰਦੀ ਆ, ਤਾਂ ਇਹਦਾ ਮਤਲਬ ਕੀ ਆ? ਉਹਦਾ ਪਿੱਛੇ ਕੁਛ ਨਾ ਕੋਈ ਦਾਲ ਚ ਕਾਲਾ। ਤੇ ਦਾਲ ਚ ਕਾਲਾ ਇਹੀ ਆ, ਜਿਸ ਤਰ੍ਹਾਂ ਸਾਡੇ ਐਮਡੀ ਸਾਹਿਬ ਦੱਸ ਰਹੇ ਸੀ ਕਿ ਤਕਰੀਬਨ ਬਾਰਾਂ ਹਜ਼ਾਰ ਕਿਊਸਕ ਪਾਣੀ ਦੇਣਾ ਕੀਤਾ ਸੀ ਇਹਨਾਂ ਨੇ, ਕਪੈਸਿਟੀ ਬਣੀ ਹੋਈ ਹੈ ਵੀਹ ਹਜ਼ਾਰ ਕਿਊਸਕ ਦੀ, ਤਾਂ ਜਿਹੜਾ ਅੱਠ ਹਜ਼ਾਰ ਕਿਊਸਕ ਪਾਣੀ ਘੱਟ ਹੈ, ਉਸ ਪਾਣੀ ਨੂੰ ਪਤਾ ਤੇ ਇਹ ਲੱਗਿਆ ਕਿ ਹੁਣ ਅਸੀਂ ਤਾਂ ਖੈਰ ਮਾਪ ਨਹੀਂ ਸਕਦੇ ਕਿ ਪੰਦਰਾਂ ਸੋਲਾਂ ਹਜ਼ਾਰ ਕਿਊਸਕ ਤਾਂ ਹੁਣ ਵੀ ਇਸ ਦੇ ਵਿੱਚ ਪਾਣੀ ਚੱਲ ਰਿਹਾ, ਤੇ ਸਰਕਾਰ ਹੋਰ ਵੀ ਪਾਣੀ ਇਸ ਤੋਂ ਵੱਧ ਦੇਣਾ ਚਾਹੁੰਦੀ ਹੈ। ਤੇ ਜਿਹੜਾ ਪਾਣੀ ਉਹ ਲੋਕਾਂ ਨੇ ਇਤਰਾਜ਼ ਕੀਤਾ, ਉੱਥੋਂ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਰਾਜਸਥਾਨ ਦੇ ਵਿੱਚ ਕੈਂਸਰ ਦੀ ਬਿਮਾਰੀ ਹੋ ਗਈ ਇਸ ਗੰਦੇ ਪਾਣੀ ਨਾਲ, ਤਾਂ ਹੁਣ ਉਹਨਾਂ ਨੇ ਇਤਰਾਜ਼ ਕੀਤਾ ਵੀ ਕਿਸੇ ਤਰੀਕੇ ਨਾਲ ਇਹ ਗੰਦਾ ਪਾਣੀ ਸਾਥੋਂ ਬਾਹਰ ਕੱਢੋ, ਤਾਂ ਇਹਨਾਂ ਨੇ ਉਹਨਾਂ ਨੂੰ ਖੁਸ਼ ਕਰਨ ਦੀ ਖਾਤਰ ਜਾਂ ਜਿਹੜੀ ਉੱਪਰ ਦੀ ਸਰਕਾਰ ਆ, ਜਿਵੇਂ ਅਸੀਂ ਕਹਿ ਦਈਏ ਮਤਲਬ ਅੱਜ ਕੱਲ੍ਹ ਇਹ ਨੈਸ਼ਨਲ ਪਾਰਟੀ ਹੋਣ ਲੱਗ ਗਏ ਵੀ ਅਸੀਂ ਪੂਰੇ ਸਟੇਟਾਂ ਜਾ ਵੜੇ ਹਾਂ, ਤਾਂ ਉਹ ਪਾਰਟੀ ਉਸ ਸੂਬੇ ਦੇ ਵਿੱਚ ਜਾ ਕੇ ਆਪਦੇ ਪੈਰ ਪਸਾਰਨ ਵਾਸਤੇ ਹੁਣ ਇੱਥੇ ਨਹਿਰ ਦੇ ਵਿੱਚ ਜਿਹੜਾ ਕਾਲਾ ਪਾਣੀ ਸੀ ਉਹ ਸਾਡੇ ਲੋਕਾਂ ਦੇ ਉੱਪਰ ਥੋਪਿਆ ਜਾ ਰਿਹਾ। ਤਾਂ ਇਸ ਕਰਕੇ ਸਾਨੂੰ ਪਾਣੀ ਦਾ ਕੋਈ ਇਤਰਾਜ਼ ਨਹੀਂ, ਨਹਿਰ ਕੱਢ ਲੈਣ, ਪਰ ਇੱਕ ਤਾਂ ਪ੍ਰੋਪਰ ਤਰੀਕੇ ਨਾਲ ਦਸ ਪੰਦਰਾਂ ਕਿਲੋਮੀਟਰ ਪਿੱਛੇ ਕੱਢਣਾ ਤਾਂ ਜੋ ਜਿਹੜੇ ਦੂਸਰੇ ਪਿੰਡ ਆ ਜਿਨ੍ਹਾਂ 'ਚ ਪਾਣੀ ਨਹੀਂ ਜਾਂਦਾ ਉਹਨਾਂ ਨੂੰ ਪਾਣੀ ਪਹੁੰਚ ਜੇ। ਦੂਸਰਾ ਪਾਣੀ ਜਿਹੜਾ ਉਹ ਬਿਲਕੁਲ ਸਾਫ਼ ਪਾਣੀ ਜਿਹੜਾ ਨਹਿਰ ਦਾ ਉਹ ਮਿਲਣਾ ਚਾਹੀਦਾ। ਤੇ ਤੀਸਰਾ ਜਿਹੜਾ ਜਿਹੜੇ ਇੱਥੋਂ ਜਿਹੜਾ ਪਾਣੀ ਹੈ, ਜੇ ਹੁਣ ਇੱਥੇ ਨਹਿਰ ਕੱਢ ਵੀ ਦਿੱਤੀ ਤਾਂ ਇੱਥੋਂ ਇਹ ਤਿੰਨ ਕਿਲੋਮੀਟਰ ਪਿੱਛੇ ਜਿਹੜਾ ਪੰਦਰਾਂ ਵੀਹ ਫੁੱਟ ਦੀ ਉਚਾਈ ਹੈ, ਤਾਂ ਉਸ ਉਚਾਈ ਤੇ ਪਾਣੀ ਕਿਵੇਂ ਲੈ ਕੇ ਜਾਣਗੇ ਜੀ? ਤੇ ਜੇ ਤੁਸੀਂ ਵੀ ਲਿਫਟ ਕਰਕੇ ਲੈ ਜਾਣਾ ਤੇ ਫਿਰ ਅਸੀਂ ਵੀ ਲਿਫਟ ਕਰੀ ਜਾਂਦੇ, ਫਿਰ ਸਾਨੂੰ ਲੋੜ ਕੀ? ਤੁਸੀਂ ਸਤਾਈ ਸੌ ਕਰੋੜ ਰੁਪਏ ਦਾ ਜਾਂ ਪਤਾ ਨਹੀਂ ਕਿੰਨਾ ਖਰਚਾ ਸਰਕਾਰ ਕਰ ਰਹੀ ਆ, ਸਾਨੂੰ ਉਹਦਾ ਕੋਈ ਫਾਇਦਾ ਨਹੀਂ ਲੱਗਦਾ।
ਉਹਦਾ ਫਾਇਦਾ ਨਹੀਂ ਜੀ। ਕੀ ਮੰਨਿਆ ਜਾਵੇ, ਮਤਲਬ ਸਰਕਾਰ ਕਹਿੰਦੀ ਸੀ ਕਿ ਲੋਕਾਂ ਤੋਂ ਪੁੱਛ ਕੇ ਫੈਸਲੇ ਹੋਣਗੇ, ਇਹ ਸਰਕਾਰ ਅਜਿਹੀ ਹੋਊ ਸੱਥਾਂ 'ਚ ਚੱਲੂਗੀ, ਤੁਹਾਨੂੰ ਪੁੱਛਿਆ ਗਿਆ ਸਾਰੇ ਬਾਰੇ?
ਮਨਿੰਦਰ ਜੀ, ਸਭ ਤੋਂ ਪਹਿਲਾਂ ਤਾਂ ਜੇ ਮੈਂ ਗੱਲ ਕਰਾਂ, ਸਾਨੂੰ ਗੱਲ ਕਰਦੇ ਸ਼ਰਮ ਆਉਂਦੀ ਹੈ ਵੀ ਸਾਡੀ ਸਰਕਾਰ ਡਰਾਮੇਬਾਜ਼ੀ ਵੀ ਕਰ ਲੈਂਦੀ ਹੈ।
ਹੂੰ
ਕਿਉਂਕਿ ਸਾਡੀ ਸਰਕਾਰ ਨੇ ਇੱਕ ਡਰਾਮੇਬਾਜ਼ੀ ਕੀਤੀ ਸੀ।
ਹੂੰ
ਅੰਮ੍ਰਿਤਸਰ ਦਾ ਇੱਕ ਵੀਸੀ ਲਿਆ ਕੇ ਉਹਨੂੰ ਲਾਇਆ ਸੀਗਾ ਵੀ ਤੂੰ ਲੋਕਾਂ ਤੋਂ ਇਤਰਾਜ਼ ਪੁੱਛੋ ਵੀ ਲੋਕ ਕੀ ਚਾਹੁੰਦੇ, ਮਾਲਵਾ ਨਹਿਰ ਚਾਹੁੰਦੇ ਆ ਜਾਂ ਨਹੀਂ ਚਾਹੁੰਦੇ।
ਜੀ।
ਉਹਨਾਂ ਲੋਕਾਂ ਦੇ ਕੋਲੇ ਪੁੱਛਿਆ ਤਾਂ ਲੋਕਾਂ ਨੇ ਇਤਰਾਜ਼ ਜ਼ਾਹਰ ਕੀਤਾ। ਲੋਕਾਂ ਨੇ ਇਤਰਾਜ਼ ਡੀਸੀਆਂ ਕੋਲੇ ਜਾ ਕੇ, ਐਸਡੀਐਮ ਕੋਲੇ ਜਾ ਕੇ ਜਮ੍ਹਾਂ ਕਰਵਾਏ ਆ। ਅਸੀਂ ਕਿਹਾ ਵੀ ਸਾਨੂੰ ਇਹ ਨਹਿਰ ਨਹੀਂ ਚਾਹੀਦੀ।
ਜੀ।
ਉਹਦੀ ਵਜ੍ਹਾ ਵਜ੍ਹਾ ਇਹ ਹੈ ਕਿਉਂਕਿ ਸਾਡਾ ਜਿਹੜੀ ਆਪ ਪਾਸੀ ਅਸੀਂ ਹੁਣ ਫਿਲਹਾਲ ਸਾਡੀ ਹੋ ਰਹੀ ਹੈ ਤੇ ਸਾਨੂੰ ਨਹਿਰ ਦੀ ਕੀ ਜ਼ਰੂਰਤ ਹੈ?
ਹੂੰ
ਜੇ ਅਗਰ ਸਰਕਾਰ ਦੀ ਇੰਨੀ ਨੀਅਤ ਸਾਫ਼ ਹੈ ਵੀ ਸਾਡੀ ਆਪ ਪਾਸੀ ਤੇ ਇਹ ਇਹਨਾਂ ਨੂੰ ਚਿੰਤਤ ਹੈ, ਤੇ ਇਹਨਾਂ ਨੇ ਇੱਕ ਇੱਥੋਂ ਰੋਪੜ ਤੋਂ ਨਹਿਰ ਨਿਕਲਦੀ ਸੀ ਜਿਹੜੀ ਕਿ ਆਹ ਦੋਦਾ ਕੌਣੀ ਤੱਕ ਪਹੁੰਚਦੀ ਸੀ, ਉਹ ਇਹਨਾਂ ਨੇ ਬੰਦ ਕਰ ਦਿੱਤੀ, ਇੱਕ ਸੂਆ ਜਿਹਾ ਕਰ ਦਿੱਤਾ ਤੇ ਉਸੇ ਨੂੰ ਵੱਡੀ ਕਰਕੇ ਦੋ ਹਜ਼ਾਰ ਕਿਊਸਕ ਦੀ ਉਹ ਬਣਾ ਕੇ ਦੇ ਇਹਨਾਂ ਲੋਕਾਂ ਨੂੰ, ਕਿਉਂਕਿ ਉਹ ਪਾਣੀ ਚੜ੍ਹਦੇ ਵਾਲੇ ਪਾਸੇ ਛਿਪਦੇ ਵਾਲੇ ਪਾਸੇ ਨੂੰ ਤਾਂ ਆ ਜਾਊਗਾ।
ਹੂੰ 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 ਜੀ।
ਤੇ ਹੁਣ ਛਿਪਦੇ ਵਾਲੇ ਪਾਸੇ ਤੋਂ ਜਿਹੜੀਆਂ ਜ਼ਮੀਨਾਂ ਨਹਿਰ ਦੀ ਪਰੜੀ ਤੋਂ ਪੰਦਰਾਂ ਪੰਦਰਾਂ ਫੁੱਟ ਉੱਚੀਆਂ, ਉਹਨੂੰ ਪਾਣੀ ਕਿਵੇਂ ਦੇਣਗੇ?
ਹੂੰ
ਜਿਵੇਂ ਬਾਈ ਜੀ ਨੇ ਗੱਲ ਕੀਤੀ, ਜੇ ਲਿਫਟ ਕਰਕੇ ਹੀ ਦੇਣਾ ਤਾਂ ਲਿਫਟ ਤਾਂ ਅਸੀਂ ਪਹਿਲਾਂ ਹੀ ਕਰ ਰਹੇ ਹਾਂ।
ਜੀ।
ਨੰਬਰ ਇੱਕ। ਨੰਬਰ ਦੋ ਤੇ ਇੱਕ ਸ਼ਾਇਦ ਤੁਹਾਨੂੰ ਸਾਡੇ ਨਾਲੋਂ ਜ਼ਿਆਦਾ ਪਤਾ ਹੋਊਗਾ ਇਹਨਾਂ ਨੇ ਮੋਹਾਲੀ ਦੇ ਵਿੱਚ ਇੱਕ ਚੌਂਕ ਬਣਾਉਣਾ ਸੀ, ਉਹਦੇ ਵਿੱਚ ਦਰਖਤ ਆਉਂਦੇ ਸੀ, ਪੰਜ ਚਾਰ ਦਰਖਤ ਆਉਂਦੇ ਸੀ।
ਜੀ,
ਕਿਸੇ ਨੇ ਪਟੀਸ਼ਨ ਪਾਤੀ ਵੀ ਦਰਖਤ ਨਹੀਂ ਪੱਟੇ ਜਾਣੇ ਚਾਹੀਦੇ। ਉਹ ਕੋਰਟ ਦੇ ਵਿੱਚ ਗੱਲ ਹੈਗੀ, ਕੋਰਟ ਨੇ ਗਮਾਡਾ ਨੂੰ ਪੁੱਛਿਆ, ਅਗਰ ਜੇ ਤੁਸੀਂ ਚੌਂਕ ਬਣਾਉਣਾ, ਦਰਖਤ ਪੱਟਣੇ ਆ ਤੇ ਅਲਟਰਨੇਟ ਕੀ ਦਿੰਦੇ ਹੋ, ਕਿੱਥੇ ਜਗ੍ਹਾ ਤੁਹਾਡੇ ਕੋਲ, ਇਹਦੇ ਜਗ੍ਹਾ ਤੇ ਦਰਖਤ ਕਿੱਥੇ ਲਾਓਗੇ?
ਹੂੰ
ਤੇ ਸਾਡੀ ਪੰਜਾਬ ਸਰਕਾਰ ਜਵਾਬ ਦਿੰਦੀ, ਸਾਡੇ ਕੋਲੇ ਜਗ੍ਹਾ ਨਹੀਂ ਜੀ, ਦਰਖਤ ਨਹੀਂ ਲਾ ਸਕਦੇ।
ਹੂੰ
ਜੇ ਪੰਜ ਤੋਂ ਸੱਤ ਦਰਖਤ ਨਹੀਂ ਇਹ ਲਾ ਸਕਦੇ ਤਾਂ ਸਾਡੀ ਟੋਟਲ ਗਿਆਰਾਂ ਲੱਖ ਦੀ ਇਹਦੀ ਗਿਣਤੀ ਹੈਗੀ ਹੈ ਦਰਖਤ ਦੀ, ਜਿੱਥੋਂ ਨਹਿਰ ਸ਼ੁਰੂ ਹੋਣੀ ਹੈ ਤੇ ਜਿੱਥੇ ਬੰਦ ਹੋਣੀ ਹੈ, ਜਿਹਦੇ ਵਿੱਚ ਸਾਢੇ ਛੇ ਲੱਖ ਦਰਖਤ ਇਹੋ ਜਿਹਾ ਜਿਹੜਾ ਇੱਕ ਲੱਖ ਸੌਰੀ ਇੱਕ ਫੁੱਟ ਘੇਰੇ ਤੋਂ ਉੱਪਰ ਜਾਂਦਾ ਹੈ।
ਜੀ। ਠੀਕ ਹੈ, ਪੁਰਾਣਾ
ਤੇ ਮਾਲਵੇ ਦਾ ਸਭ ਤੋਂ ਵੱਡਾ ਜੰਗਲ ਹੈ।
ਠੀਕ ਹੈ।
ਸਾਡੀ ਗਵਰਨਮੈਂਟ ਨੂੰ ਤਬਾਹ ਕਰਨ ਲੱਗੀ ਹੈ ਤੇ ਅਲਟਰਨੇਟ ਸਾਨੂੰ ਜੰਗਲ ਕਿੱਥੇ ਦੇਣਗੇ?
ਹੂੰ
ਜੇ ਗਵਰਨਮੈਂਟ ਕੋਲੇ ਦਸ ਦਰਖਤ ਲਾਉਣਾ ਤੇ ਜਗ੍ਹਾ ਹੈ ਨਹੀਂ ਤੇ ਸਾਡੀ ਗਿਆਰਾਂ ਲੱਖ ਦਰਖਤ ਵਾਸਤੇ ਇਹਨਾਂ ਕੋਲੇ ਜਗ੍ਹਾ ਕਿੱਥੇ ਹੋਏਗੀ?
ਜੀ, ਹੂੰ ਬਿਲਕੁਲ।
ਇਹ ਪੁਆਇੰਟ ਹੋ ਗਿਆ। ਅਗਲਾ ਜੇ ਆਪਾਂ ਹੋਰ ਸੋਚੀਏ ਵੀ ਅਸੀਂ ਇੱਕ ਗੱਲ ਫੇਰ ਕਲੀਅਰ ਕਰਦੇ ਹਾਂ ਵੀ ਪਾਣੀ ਮੰਗਦੇ ਸੀ, ਪਾਣੀ ਮੰਗਦੇ ਹਾਂ ਤੇ ਪਾਣੀ ਮੰਗਦੇ ਰਹਾਂਗੇ, ਕਿਉਂਕਿ ਪਾਣੀ ਦੀ ਸਾਨੂੰ ਜ਼ਰੂਰਤ ਹੈ ਪਰ ਅਸੀਂ ਕੈਂਸਰ ਨਹੀਂ ਮੰਗਦੇ।
ਜੀ ਹਾਂ, ਹੂੰ ਜੀ, ਹੂੰ ਪਾਣੀ ਦੇ ਨਾਂ ਤੇ ਕੈਂਸਰ ਨਾ।
ਹਾਂ, ਅਸੀਂ ਕੈਂਸਰ ਨਹੀਂ ਮੰਗਦੇ।
ਹੂੰ
ਇਹਦਾ ਸਾਡੇ ਕਹਿਣ ਦੀ ਵਜ੍ਹਾ ਕੀ ਹੈ, ਜਿਵੇਂ ਬਾਈ ਜੀ ਨੇ ਦੱਸਿਆ, ਪਿਛਲੇ ਦਿਨਾਂ 'ਚ ਇੱਕ ਰਾਜਸਥਾਨ ਦੇ ਵਿੱਚੋਂ ਇੱਕ ਰਿਪੋਰਟ ਆਈ ਹੈ ਵੀ ਜਿੱਥੇ ਇੰਦਰਾ ਗਾਂਧੀ ਕਨਾਲ ਦਾ ਪਾਣੀ ਜਾਂਦਾ ਦੋ ਜ਼ਿਲ੍ਹੇ ਜਿਹੜੇ ਉਹ ਪਾਣੀ ਨਾਲ ਇਫੈਕਟ ਹੋਏ ਆ, ਬੀਕਾਨੇਰ ਤੇ ਇੱਕ ਜ਼ਿਲ੍ਹਾ ਹੋਰ ਇਫੈਕਟ ਹੋਇਆ ਵੀ ਉੱਥੇ ਕੈਂਸਰ ਦੇ ਵੱਧ ਤੋਂ ਵੱਧ ਮਰੀਜ਼ ਵਧੇ ਆ
ਜੀ ਜੀ, ਹੂੰ ਜੀ।
ਜੇ ਮਿਕਸ ਹੋ ਕੇ ਜਿਹੜਾ ਪਾਣੀ ਜਾਂਦਾ ਉੱਥੇ ਕੈਂਸਰ ਵੱਧ ਸਕਦਾ ਹੈ, ਤੇ ਜਿੱਥੋਂ ਸਾਡੀ ਨਹਿਰ ਕੱਢਣ ਨੂੰ ਕਹਿੰਦੇ, ਜਿੱਥੇ ਸਤਲੁਜ ਤੇ ਬਿਆਸ ਮਿਲਦਾ, ਦੋਵਾਂ ਦਰਿਆਵਾਂ ਦਾ ਸੰਗਮ ਹੁੰਦਾ, ਉਹਦੇ ਨੇੜੇ ਆ ਕੇ ਬੁੱਢੇ ਦਰਿਆ ਦਾ ਪਾਣੀ ਜਿਹੜਾ ਇਹ ਦਰਿਆ ਦੇ ਵਿੱਚ ਪੈਂਦਾ ਔਰ ਦਰਿਆ ਦੇ ਵਿੱਚ ਮਿਕਸ ਨਹੀਂ ਹੁੰਦਾ, ਇੱਕ ਸਾਈਡ ਤੇ ਤੁਰਿਆ ਹੁੰਦਾ ਇੰਦਰਾ ਗਾਂਧੀ ਕਨਾਲ ਦੇ ਦੋ ਗੇਟਾਂ ਵਿੱਚ ਦੀ ਉਹ ਕਾਲਾ ਪਾਣੀ ਜਾਂਦਾ, ਤੇ ਜਿੱਥੋਂ ਸਾਡੀ ਮਾਲਵਾ ਨਹਿਰ ਕੱਢਣ ਨੂੰ ਕਹਿੰਦੇ, ਸਾਡੇ ਕੋਲ ਤਾਂ ਪ੍ਰੋਪਰ ਹੀ ਕਾਲਾ ਪਾਣੀ ਆਉਣਾ ਤੇ ਇਹਦਾ ਮਤਲਬ ਸਾਡੀ ਸਰਕਾਰ ਹੈ ਵੀ ਸਾਨੂੰ ਕੈਂਸਰ ਵੰਡਣ ਜਾ ਰਹੀ ਹੈ।
ਹੂੰ ਹੂੰ ਜੀ, ਤੁਰਿਆ ਹੁੰਦਾ। ਹੂੰ ਜੀ। ਹੂੰ ਹੂੰ
ਵੀ ਸਭ ਤੋਂ ਵੱਡਾ ਕਾਰਨ ਤਾਂ ਸਾਨੂੰ ਕੈਂਸਰ ਵੰਡਣ ਜਾ ਰਹੀ ਹੈ। ਅੱਛਾ, ਤੀਜਾ ਪੁਆਇੰਟ ਜੀ, ਜਦੋਂ ਇੰਨੇ ਜ਼ਿਮੀਂਦਾਰ ਭਰਾ ਖੜੇ ਆ, ਕਿਸੇ ਤੋਂ ਪੁੱਛ ਕੇ ਦੇਖ ਲਓ ਜੇ ਇਹਦੀ ਜ਼ਮੀਨ ਮੇਰੇ ਨਾਲ ਲੱਗਦੀ ਹੈ, ਮੈਂ ਇਹਦਾ ਇੱਕ ਹੋਰਾ ਵੱਢ ਲਵਾਂ, ਇਹ ਮੈਨੂੰ ਕਤਲ ਕਰਨ ਤੱਕ ਜਾਂਦਾ ਕੀ ਰਾਜਸਥਾਨ ਸਰਕਾਰ ਇੰਨੀ ਦਿਆਲੂ ਹੋ ਗਈ ਵੀ ਪੰਜਾਬ ਨੂੰ ਫ੍ਰੀ ਦੇ ਵਿੱਚ ਜ਼ਮੀਨ ਦੇ ਰਹੀ ਹੈ?
ਜੀ, ਹਾਂ, ਜਾਂਦਾ। ਹੂੰ।
ਉਹਦੇ ਪਿੱਛੇ ਉਹਦੇ ਕੋਈ ਤਾਂ ਮਨਸ਼ਾ ਹੋਊ।
ਬਿਲਕੁਲ।
ਪਰ ਸਾਨੂੰ ਜਿੱਥੋਂ ਤੱਕ ਘੋਖ ਕੇ ਪਤਾ ਲੱਗਿਆ ਵੀ ਰਾਜਸਥਾਨ ਨੇ ਇੱਕ ਰਿਫਾਈਨਰੀ ਲਾਈ ਹੈ।
ਹੂੰ।
ਰਿਫਾਈਨਰੀ ਲਾਈ ਆ ਛਪੰਜਾ ਕਿਲੋਮੀਟਰ।
ਹੂੰ।
ਉਹ ਇੱਕ ਪਾਈਪਲਾਈਨ ਪਾ ਕੇ ਲਗਾਈ ਆ, ਤਿੰਨ ਫੁੱਟ ਵਾਲੇ ਪਾਈਪ, ਜਿਹਦੇ ਵਿੱਚ ਇਹ ਕਹਿ ਲਓ ਵੀ ਇੱਕ ਪੂਰੇ ਦਾ ਪੂਰਾ ਸੂਆ ਪਾਣੀ ਦਾ ਸਮਾ ਸਕਦਾ।
ਹੂੰ, ਹੂੰ।
ਸਿਰਫ ਰਿਫਾਈਨਰੀ ਨੂੰ ਪਾਣੀ ਦੇਣ ਦੀ ਮਨਸ਼ਾ ਦੇ ਨਾਲ ਸਾਨੂੰ ਇਹ ਕੈਂਸਰ ਪਰੋਸਣ ਲੱਗੀ ਆ ਪੰਜਾਬ ਸਰਕਾਰ।
ਹੂੰ। ਮਤਲਬ ਤੁਸੀਂ ਕਹਿ ਰਹੇ ਹੋ ਕਿ ਰਾਜਸਥਾਨ ਨੂੰ ਖੁਸ਼ ਕਰਨ ਦੇ ਲਈ ਪੰਜਾਬ ਨੂੰ ਤਬਾਹ ਕਰਨ ਲੱਗੀ, ਤੇ ਖਾਸ ਕਰਕੇ ਮਾਲਵੇ ਨੂੰ, ਜਿਹਨੂੰ ਮਾਲਵਾ ਨਹਿਰ ਕਹਿੰਦੇ।
ਬਿਲਕੁਲ ਬਿਲਕੁਲ ਜੀ, ਇਹ ਸਾਰਾ ਕੁਝ ਇਹ ਤਾਂ ਮੈਂ ਤਾਂ ਇਹ ਕਹੂੰਗਾ ਵੀ ਸਾਰਾ ਕੁਝ ਭਗਵੰਤ ਮਾਨ ਦੇ ਅਕਾਵਾਂ ਦੇ ਕਹਿਣ ਤੇ ਹੋ ਰਿਹਾ।
ਹੂੰ।
ਯਾਰ ਹੁਣ ਮਾਘੀ ਦਾ ਮੇਲਾ ਟੱਪ ਕੇ ਗਿਆ, ਲਗਭਗ ਟੈਂਟ ਦੇ ਉੱਤੇ ਇਹਨਾਂ ਨੇ ਛੇ ਕਰੋੜ ਰੁਪਈਆ ਖਰਚਾ ਕੀਤਾ।
ਹੂੰ, ਹੂੰ।
ਪਲੱਸ ਵੀਹ ਕਿੱਲਿਆਂ ਦੇ ਵਿੱਚ ਇਹਨਾਂ ਨੇ ਆਪਦਾ ਪੰਡਾਲ ਲਾਇਆ ਸੀਗਾ, ਉਹਦਾ ਹੁਣ ਠੇਕਾ ਦਿੱਤਾ।
ਹੂੰ, ਹੂੰ।
ਵੀ ਕੁੱਲ ਮਿਲਾ ਕੇ ਕਹਿ ਲਈਏ ਉਹ ਸੱਤ ਕਰੋੜ ਦੇ ਕਰੀਬ ਖਰਚਾ ਕਰਤਾ। ਤੇ ਜੇ ਇਹਨਾਂ ਨੇ ਚਾਹੁੰਦੇ ਹੀ ਸੀ ਤਾਂ ਸੱਤ ਕਰੋੜ ਇਸੇ ਹੀ ਨਹਿਰ ਦੇ ਉੱਤੇ ਲਾ ਦਿੰਦੇ।
ਹੂੰ
ਉਹਦੀ ਕਪੈਸਿਟੀ ਵੀਹ ਹਜ਼ਾਰ ਕਿਊਸਕ ਦੀ ਹੈਗੀ ਹੈ, ਤੇ ਰਾਜਸਥਾਨ ਦੇ ਨਾਲ ਜਿਹੜੀ ਸਾਡੀ ਗਵਰਨਮੈਂਟ ਦੀ ਹੈਗੀ ਹੈ ਐਗਰੀਮੈਂਟ ਹੋਇਆ ਬਾਰਾਂ ਹਜ਼ਾਰ ਕਿਊਸਕ ਦਾ, ਤੇ ਦੋ ਹਜ਼ਾਰ ਕਿਊਸਕ ਹੋਰ ਵਧਾ ਕੇ ਚੌਦਾਂ ਹਜ਼ਾਰ ਕਿਊਸਕ ਕਰਕੇ ਸਾਡੇ ਲਿਫਟ ਪੰਪ ਉਹ 'ਚ ਸ਼ਿਫਟ ਕਰ ਦੇਣ।
ਹੂੰ।
ਕਿਉਂਕਿ ਸ਼ਿਫਟ ਕੀਤੇ ਜਾ ਸਕਦੇ ਆ।
ਹੂੰ।
ਕਿਉਂਕਿ ਇੱਕ ਗੰਗ ਨਹਿਰ ਜਾਂਦੀ ਹੈ, ਮਹਾਰਾਜਾ ਗੰਗਾ ਸਿੰਘ ਨੇ ਕਢਵਾਈ ਸੀ, ਰਾਜਸਥਾਨ ਹੀ ਜਾਂਦੀ ਆ ਉਹ।
ਹਾਂ।
ਉਹਦੇ ਵਿੱਚ ਪੰਜਾਬ ਸਰਕਾਰ ਨੇ ਪਿਛਲੇ ਸਮਿਆਂ 'ਚ ਕੁਛ ਮੋਘੇ ਦਿੱਤੇ ਆ, ਜੇ ਉਹਦੇ ਵਿੱਚੋਂ ਮੋਘੇ ਦਿੱਤੇ ਜਾ ਸਕਦੇ ਤੇ ਇਹ ਲੈਫਟ ਪੰਪ ਇਹਦੇ ਵਿੱਚ ਵੀ ਸ਼ਿਫਟ ਹੋ ਸਕਦੇ ਆ।
ਇਹਦੇ ਵਿੱਚ ਵੀ।
ਪਰ ਸਾਡੀ ਸਰਕਾਰ ਦੀ ਮਨਸ਼ਾ ਨਹੀਂ। ਸਾਡੀ ਸਰਕਾਰ ਚਾਹੁੰਦੀ ਹੈ ਵੀ ਕਿਸੇ ਵੀ ਤਰੀਕੇ ਦੇ ਨਾਲ ਵੀ ਇਹ ਕਹ ਲਓ ਵੀ ਇਹਨਾਂ ਲੋਕਾਂ ਨੂੰ ਮਾਰਿਆ ਜਾਵੇ ਤੇ ਉਹਨਾਂ ਦੇ ਅਕਾਹ ਜਿਹੜੇ ਵੱਡੇ ਅਕਾਵਾਂ ਨੂੰ ਖੁਸ਼ ਕੀਤਾ ਜਾਵੇ ਤੇ ਜ਼ਮੀਨਾਂ ਕਾਰਪੋਰੇਟ ਹਥਿਆ ਕੇ ਲੈ ਜਾਣ। ਪੰਜਾਬ ਦੀ ਕਿਸਾਨੀ ਨੂੰ ਖਤਮ ਕਰਨਾ ਚਾਹੁੰਦੇ ਆ।
ਜੀ ਜੀ ਜੀ। ਕੀ ਮੰਨਦੇ ਹੋ ਤੁਸੀਂ ਇਹ ਸਰਕਾਰ ਦੇ ਇਸ ਫੈਸਲੇ ਨੂੰ? ਸਾਰਾ ਪਿੰਡ ਤੁਹਾਡਾ ਇਕੱਠਾ ਹੋਇਆ, ਤੁਸੀਂ ਬੈਠੇ ਹੋ, ਕੀ ਲੱਗਦਾ ਹੈ ਕਿ ਲੋਕ ਹਿੱਤ ਦਾ ਫੈਸਲਾ?
ਲੋਕ ਹਿੱਤ ਦਾ ਫੈਸਲਾ ਤਾਂ ਜਦੋਂ ਦੀ ਸਰਕਾਰ ਆਈ ਹੈ ਇਹ ਇੱਕ ਇੱਕ ਵੀ ਨਹੀਂ ਕੀਤਾ ਇਹਨੇ।
ਹੂੰ ਹੂੰ।
ਪਹਿਲੀ ਗੱਲ ਤਾਂ ਇਹ ਮੁੱਖ ਮੰਤਰੀ ਬਣਾਉਣ ਵਾਲਾ ਹੀ ਨਹੀਂ ਸੀ।
ਠੀਕ ਹੈ।
ਸਾਰੇ ਉਹਨਾਂ ਨੇ ਗਲਤੀ ਕੀਤੀ ਵੀ ਮੁੱਖ ਮੰਤਰੀ ਬਣਾਇਆ ਇੱਕ ਇੱਕ ਗਾਉਣ ਵਾਲਾ, ਡਬਲੀ ਵਜਾਉਣ ਵਾਲਾ।
ਹੂੰ।
ਪੰਜਾਬ ਦੀ ਐਡੀ ਵੱਡੀ ਮਤਲਬ ਕੌਮ ਹੈ, ਉੱਥੇ ਇੱਕ ਡਬਲੀ ਵਜਾਉਣ ਵਾਲਾ ਮੁੱਖ ਮੰਤਰੀ ਕਿਵੇਂ ਇਹਨੂੰ ਪੰਜਾਬ ਨੂੰ ਚਲਾ ਸਕਦਾ?
ਹੂੰ, ਹੂੰ।
ਦੂਜਾ ਗੱਲ ਆ ਵੀ ਪਾਣੀ ਦਾ ਜੇ ਇਹਨੂੰ ਇੰਨਾ ਹੇਜ ਹੈ, ਸੁਨਾਮ ਚ ਉੱਠਿਆ ਸੀ ਨਾ ਇਹ, ਉਧਰਲੇ ਉਧਰਲੇ ਪਾਸੇ ਕਿਉਂ ਨਹੀਂ ਦਿੰਦਾ ਪਾਣੀ?
ਹੂੰ, ਹਾਂ, ਹੂੰ।
ਇੱਧਰ ਕਿਉਂ ਰੌਲਾ ਪੈ ਰਿਹਾ? ਅਸੀਂ ਇੱਕੀ ਪਰਸੈਂਟ ਹੀ ਪਾਣੀ ਵਰਤਦੇ ਹਾਂ ਜਿਹੜਾ ਦਰਿਆਵਾਂ ਦਾ।
ਠੀਕ ਹੈ।
ਬਲਕਿ ਇਹ ਆਖਦੇ ਆ ਵੀ ਪਾਣੀ ਅਸੀਂ ਮੰਗਦੇ ਆ।
ਹੂੰ।
ਅਸੀਂ ਪਾਣੀ ਮੰਗਦੇ ਨਹੀਂ, ਅਸੀਂ ਪਾਣੀ ਦੇ ਮਾਲਕ ਹਾਂ।
ਹੂੰ।
ਪੰਜਾਂ ਦਰਿਆਵਾਂ ਦੇ ਮਾਲਕ ਤੇ ਪੰਜਾਬ ਵੱਜਿਆ।
ਹੂੰ।
ਅਸੀਂ ਰਾਜਸਥਾਨ ਨੂੰ, ਹਰਿਆਣੇ ਨੂੰ, ਕਿਸੇ ਨੂੰ ਵੀ ਪਾਣੀ ਆਪਦੀ ਮਰਜ਼ੀ ਨਾਲ ਦੇਣਾ, ਅਸੀਂ ਕਿਸੇ ਭਗਵੰਤ ਮਾਨ ਦੀ ਮਰਜ਼ੀ ਨਾਲ ਨਾ ਹੋਰ ਨਾਲ ਨਹੀਂ ਦੇਣਾ, ਨਾ ਕੇਂਦਰ ਦੀ ਮਰਜ਼ੀ ਨਾਲ ਦੇਣਾ।
ਹੂੰ।
ਨਹਿਰ ਵੀ ਜੇ ਸਾਡਾ ਮਤਲਬ ਪੰਜਾਬ ਦਾ ਹਲਕਾ ਹੈ, ਅਸੀਂ ਜਿਹੜੇ ਪੰਜਾਬ ਦੀ ਮਾਲਵੇ ਦੀ ਨਹਿਰ ਹੈ, ਉਹ ਸਾਡੇ ਪੰਜਾਬੀਆਂ ਨੂੰ ਪੁੱਛ ਕੇ ਨਿਕਲਣੀ ਚਾਹੀਦੀ ਹੈ ਕਿ ਰਾਜਸਥਾਨ ਵਾਲਿਆਂ ਨੂੰ?
ਹੂੰ ਹੂੰ।
ਅਸਲ ਗੱਲ ਤਾਂ ਇਹ ਹੈ ਵੀ ਸਾਡੇ ਜਿਹੜੇ ਮਾਲਵੇ ਦੇ ਲੋਕ ਹੈ, ਇਹਨਾਂ ਨਾਲ ਚੰਡੀਗੜ੍ਹ ਵਾਂਗੂ ਹੀ ਪ- ਪ- ਪਾਣੀ ਬਾਹਰ ਦੇਣਾ, ਪਹਿਲਾਂ ਦਿੱਤਾ ਰਾਜਸਥਾਨ ਹਰਿਆਣੇ ਨੂੰ, ਹੁਣ ਫੇਰ ਪਾਣੀ ਵੀ ਦੇਣਾ ਤੇ ਚੰਡੀਗੜ੍ਹ ਗਾੜ ਵਾਂਗੂ ਸਾਥੋਂ ਪਾਣੀ ਵੀ ਖੋਹਣਾ।
ਹੂੰ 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 ਹੂੰ।
ਅਸੀਂ ਅਸੀਂ ਤਾਂ ਇਹ ਆਸ ਕਰਦੇ ਹਾਂ ਥੋਥੋਂ ਵੀ ਇਹਦਾ ਮਤਲਬ ਪੂਰਾ ਤੁਸੀਂ ਵੀ ਵਿਰੋਧ ਕਰੋ, ਸਾਡਾ ਵਿਰੋਧ ਦਰਜ ਕਰਾਓ ਵੀ ਤੁਹਾਨੂੰ ਅਸੀਂ ਇਹਦਾ ਵਿਰੋਧ ਵੀ ਕਰਾਂਗੇ।
ਜੀ ਹੂੰ ਹੂੰ
ਮੇਰਾ ਖਿਆਲ ਅਸੀਂ ਉੱਥੇ ਡੀਸੀ ਨੇ ਜਦੋਂ ਮੰਗ ਪੱਤਰ ਹੀ ਨਹੀਂ ਲਿਆ ਸਾਡਾ, ਅਸੀਂ ਇਹਦਾ ਡਟ ਕੇ ਜਿਹੜਾ ਭਗਵੰਤ ਮਾਨ ਹੈ, ਇਹਦੇ ਚਾਰ ਤਾਂ ਐਮਐਲਏ ਇੱਥੇ ਹੈ, ਇੱਕ ਸੰਧਵਾਂ ਹੈ, ਇੱਕ ਜੀਰੇ ਦਾ ਹੈਗਾ ਐਮਐਲਏ।
ਠੀਕ ਹੈ, ਹੂੰ ਹੂੰ।
ਅਸੀਂ ਉਹ ਐਮਐਲਏ ਨੂੰ ਮੇਰਾ ਖਿਆਲ ਹੈ ਵੀ ਜੇ ਸਾਡਾ ਇਹ ਕੋਈ ਵੱਜਵੀਂ ਨੀਤੀ ਹੋਈ ਤਾਂ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ, ਪਿੰਡਾਂ 'ਚ ਹੀ ਨਹੀਂ ਵੜਨ ਦੇਵਾਂਗੇ ਤੇ ਨਹਿਰ ਤਾਂ ਉਹ ਕਿੱਥੋਂ ਕੱਢ ਲੈਣਗੇ।
ਇਹ ਮਤਲਬ ਸਰਕਾਰ ਫਿਰ ਕਿਵੇਂ ਕਹਿ ਰਹੀ ਹੈ ਕਿ ਲੋਕ ਖੁਸ਼ ਬਹੁਤ ਹੈ?
ਲੋਕ ਤਾਂ ਦੱਸ ਗਏ ਜੀ ਵੀ ਲੋਕ ਖੁਸ਼ ਬਹੁਤ ਹੈ।
ਹੂੰ ਉਹ ਕਿਹੜੇ ਲੋਕ ਹੈ ਫਿਰ ਜਿਹੜੇ ਖੁਸ਼ ਹੈ ਜੀ?
ਖੁਸ਼ ਤਾਂ ਜੀ ਗੱਲ ਸੁਣੋ ਵੀ ਜਿਹੜੇ ਆਮ ਪਾਰਟੀ ਹੈ, ਆਮ ਪਾਰਟੀ ਦੇ ਬੰਦੇ ਘਲਿਆਰ ਕੇ ਸਾਰੇ ਖੁਸ਼ ਹੀ ਉਹ, ਜਿਨ੍ਹਾਂ ਨੇ ਆ ਆ ਜਿਹੜਾ ਹੁਣ ਕੀ ਵੱਜਦਾ ਉਹ ਭਗਵੰਤ ਮਾਨ ਨੇ ਲਾਇਆ ਇਹ, ਉਹ ਉਹ ਉਹਦੀ ਨੀਤੀ ਹੈ ਜਿਹੜੀ ਕ੍ਰਿਸ਼ਨ ਕੁਮਾਰ, ਉਹਦਾ ਅਮਲਾ ਫੈਲਾ, ਉਹ ਸਾਰਾ ਹੀ ਖੁਸ਼ ਹੈ ਕਿ ਉਹਨਾਂ ਨੇ ਪੈਸੇ ਖਾਣੇ ਆ, ਭ੍ਰਿਸ਼ਟਾਚਾਰ ਕਰਨਾ।
ਹੂੰ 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 ਕ੍ਰਿਸ਼ਨ ਕੁਮਾਰ। ਹਾਂ, ਹੂੰ ਹੂੰ।
ਇੱਕ ਆ ਗੱਲ ਵੀ ਹੋਈ ਹੈ ਵੀ ਸਾਡਾ ਜੰਗਲਾਤ ਮਹਿਕਮਾ,
ਹੂੰ
ਉਹ ਜੰਗਲਾਤ ਮਹਿਕਮਾ ਵੀ ਜਿਹੜਾ ਪੱਟਣਾ ਹੈ, ਉਹ ਵੀ ਉਹਨਾਂ ਨੂੰ ਸਾਰਾ ਕੁਝ ਘਪਲੇ 'ਚ ਹੀ ਜਾਣਾ, ਉਹ ਉਹਦਾ ਪੈਸੇ ਦੇ ਦੇਣਗੇ ਨਹੀਂ ਦੇਣੇ।
ਹੂੰ ਹੂੰ।
ਤੀਜੀ ਗੱਲ ਆ ਵੀ ਜਿਹੜਾ ਕੈਂਸਰ ਹੈ, ਇਹ ਇਕੱਲਾ ਨਹਿਰ ਦਾ ਪਾਣੀ ਹੈ ਜਿਹੜਾ ਸਾਨੂੰ ਕੈਂਸਰ ਪਹਿਲਾਂ ਵੀ ਦਿੱਤਾ ਹੈ, ਤੇ ਅਸੀਂ ਕੈਂਸਰ ਨਾਲ ਅੱਗੇ ਵੀ ਮਰੇ ਹਾਂ।
ਹੂੰ ਹੂੰ ਹੂੰ।
ਇਹ ਕੈਂਸਰ ਅਸੀਂ ਨਹੀਂ ਲੈਣਾ, ਅਸੀਂ ਪਾਣੀ ਸਾਡਾ ਸਾਡਾ ਪਾਣੀ ਆ, ਅਸੀਂ ਆਪ ਵਰਤਾਂਗੇ।
ਨਹੀਂ ਲੈਣਾ। ਹੂੰ।
ਅਸੀਂ ਕੈਂਸਰ ਵਾਲਾ ਪਾਣੀ ਉਹ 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 ਦਿੰਦਾ ਜਿਹੜਾ ਨਹੀਂ ਲੈਣਾ ਅਸੀਂ।
ਨਹੀਂ ਲੈਣਾ। ਕੀ ਕੀ ਮੰਨਦੇ ਹੋ, ਮਤਲਬ ਸਰਕਾਰ ਜਿਹੜੀ ਕਹਿ ਰਹੀ ਹੈ ਕਿ ਅਸੀਂ ਬਹੁਤ ਵੱਡਾ ਸੁਗਾਤ ਦੇ ਰਹੇ ਹਾਂ, ਸੁਗਾਤ ਹੈ ਤੁਹਾਡੇ ਲਈ ਇਹ?
ਕੋਈ ਬਾਈ ਜੀ ਸਵਾਗਤ ਨਹੀਂ, ਕੁਛ ਨਹੀਂ, ਇਹ ਤਾਂ ਸਾਨੂੰ ਤਾਂ ਅੱਗੇ ਹੀ ਮਾਰਤਾ। ਚਾਰ ਕਿੱਲੇ ਸਾਡੇ ਅੱਗੇ ਇਸ ਨਹਿਰ ਦੇ ਵਿੱਚ ਪੈਲੀ ਦੇ ਆਏ ਹੈ।
ਠੀਕ ਹੈ ਜੀ।
ਚਾਰ ਕਿੱਲਿਆਂ ਦੇ ਵਿਚਾਲ ਦੀ ਟੱਪੀ ਅੱਧੀ ਉਧਰ ਰਹਿ ਗਈ, ਅੱਧੀ ਉਧਰ ਰਹਿ ਗਈ, ਅੱਧੀ ਖਤਮ ਹੋ ਗਈ।
ਹੂੰ।
ਤੇ ਅੱਜ ਫੇਰ ਸਾਡੀ ਪੈਲੀ ਦੇ ਨਾਲ ਲੱਗਦੀ ਆ, ਅੱਜ ਫੇਰ ਸਾਨੂੰ ਮਾਰੀ ਜਾਂਦਾ।
ਹੂੰ।
ਲੱਖਾਂ ਕਰੋੜਾਂ ਰੁਪਈਆਂ ਦਾ ਸਾਡਾ ਪਾਈਪਲਾਈਨਾਂ ਦਾ ਨੁਕਸਾਨ ਹੋ ਰਿਹਾ। ਕਿਹੜੇ ਅਸੀਂ ਪਾਈਪ ਦੋ ਦੋ ਤਿੰਨ ਤਿੰਨ ਮਰਲੇ ਲੈ ਕੇ ਜ਼ਿਮੀਂਦਾਰਾਂ ਨੇ ਚੰਗੇ ਪਾਣੀ ਦੇ ਮਾਰਿਆਂ ਨੇ ਉੱਥੇ ਬੋਰ ਲਾਏ ਆ ਤੇ ਪਾਈਪਲਾਈਨਾਂ ਆਪਦੇ ਖਰਚੇ ਵਾਲੀਆਂ ਲਗਾਏ ਆ, ਉਹ ਸਾਡੇ ਤਬਾਹ ਹੋ ਜਾਣੇ ਆ। ਸਾਨੂੰ ਤਾਂ ਕੋਈ ਇਹਦਾ ਭੋਰਾ ਵੀ ਫਾਇਦਾ ਨਹੀਂ, ਨਾ ਸਾਨੂੰ ਇਹਦਾ ਪਾਣੀ ਅੱਜ ਚਾਹੀਦਾ, ਨਾ ਸਾਨੂੰ ਕੱਲ੍ਹ ਚਾਹੀਦਾ ਇਹਦਾ ਪਾਣੀ।
ਤੇ ਫਿਰ ਭਗਵੰਤ ਮਾਨ ਕਿਵੇਂ ਕਹਿੰਦੇ ਲੋਕ ਖੁਸ਼ ਬਹੁਤ ਹੈ?
ਖੁਸ਼ ਕਿੱਥੇ ਜੀ, ਉਹ ਤਾਂ ਆਮ ਪਾਰਟੀ ਵਾਲੇ ਝਾੜੂ ਵਾਲੇ ਆ ਸਾਰੇ, ਖੁਸ਼ ਕਿਹੜੇ ਆ ਉਹ?
ਉਹ ਤਾਂ ਉਹਨਾਂ ਨੂੰ ਇਕੱਠੇ ਕਰ ਲੈਂਦੇ ਚਾਰ ਬੰਦਿਆਂ ਨੂੰ ਤੇ ਉਹ ਵੀਡੀਓ ਬਣਾ ਕੇ ਜੀ ਇਹ ਤਾਂ ਖੁਸ਼ ਹੈ ਜੀ, ਸਾਰੇ ਖੁਸ਼ ਹੈ। ਕੋਈ ਖੁਸ਼ ਨਹੀਂ ਸਾਰੇ ਪਿੰਡ 'ਚ ਕੋਈ ਅਫਸਰ ਇਕੱਲੇ। ਅਸੀਂ ਕਿੰਨੇ ਵਾਰੀ ਵਿਰੋਧ ਕੀਤਾ, ਬਾਬੇ ਡੇਰੇ ਆਏ ਸੀ ਉਦੋਂ ਵੀ ਵਿਰੋਧ ਕੀਤਾ ਸੀ ਤਾਂ ਵੀ ਅਸੀਂ ਨਹੀਂ ਖੁਸ਼।
ਸਵਾਲ ਤੁਹਾਡੇ ਐਮਪੀ ਜਿਹੜੇ ਸੌਰੀ ਐਮਐਲਏ ਡਿੰਪੀ ਨੇ, ਡਿੰਪੀ ਢਿੱਲੋਂ ਨੇ, ਉਹਨਾਂ ਨੂੰ ਸਵਾਲ ਕਰੋਗੇ ਇਹ ਗੱਲ ਨੂੰ ਲੈ ਕੇ?
ਹਾਂਜੀ। ਕੀਤਾ ਜੀ, ਅਸੀਂ ਉਹਨੂੰ ਮਾਣ ਪੱਤਰ ਦੇ ਕੇ ਆਏ ਆ। ਹੁਣ ਵੀ ਅਸੀਂ ਉਹਦੀ ਕੋਠੀ ਦਾ ਘਿਰਾਓ ਕਰਾਂਗੇ ਜੇ ਨਾ ਹਟੇ ਤਾਂ।
ਕੀ ਕਹਿੰਦੇ ਉਹ, ਕੀ ਕਹਿੰਦਾ?
ਉਹਨੇ ਸਾਨੂੰ ਆਖਿਆ ਸੀ ਮੈਂ ਜੀ ਭਗਵੰਤ ਮਾਨ ਤੱਕ ਮੈਂ ਗੱਲ ਅੜਪਾਵਾਂਗਾ, ਪਰ ਸਾਨੂੰ ਨਹੀਂ ਪਤਾ ਅੜਪਾਈ ਆ ਕਿ ਨਹੀਂ ਅੜਪਾਈ। ਹਾਂ
ਠੀਕ, ਮਤਲਬ ਉਹਨਾਂ ਨੂੰ ਸਵਾਲ ਕਰੋਗੇ ਹੈਂ?
ਪੂਰੇ ਕਰਾਂਗੇ ਜੀ, ਅਸੀਂ ਧਰਨੇ ਹੀ ਲਾਵਾਂਗੇ, ਸਾਰਾ ਕੁਝ ਕਰਾਂਗੇ, ਮਰਨੋਂ ਮਰ ਜਾਂਗੇ ਅਸੀਂ, ਨਹਿਰ ਨਹੀਂ ਨਿਕਲਣ ਦੇਣੀ, ਗੱਲ ਮੁੱਕ ਗਈ। ਹਾਂ,
ਨਹੀਂ ਨਿਕਲਣ ਦੇਣੀ ਨਹਿਰ ਜੀ?
ਨਹੀਂ ਜੀ, ਸਾਡਾ ਤਾਂ ਨਹੀਂ, ਇੱਥੋਂ ਪਿੰਡ ਲੁਹਾਰਾ ਜੀ ਚਾਰ ਪੰਜ ਕਿਲੋਮੀਟਰ, ਸਾਡਾ ਤਿੰਨ ਕਰੋੜ ਦਾ ਪ੍ਰੋਜੈਕਟ ਹੈ।
ਹਾਂ।
ਜਿਹੜੀ ਪਾਈਪਲਾਈਨ ਚਾਰ ਪਾਈਪਲਾਈਨਾਂ ਜਾਂਦੀਆਂ ਸਾਡੇ, ਬਾਰਾਂ ਸੌ ਏਕੜ ਸਾਡਾ ਰਕਬਾ ਤੇ ਅਸੀਂ ਬਾਰਾਂ ਲੱਖ ਰੁਪਏ ਇੱਕ ਪਾਈਪਲਾਈਨ ਦਾ ਬਿੱਲ ਭਰਦੇ ਆ ਮੋਟਰ ਦਾ ਉੱਥੇ।
ਹਾਂ, ਠੀਕ ਹੈ।
ਤੇ ਸਾਡੇ ਤੇ ਬੰਜਰ ਹੋ ਜੂਗੀ ਜ਼ਮੀਨ, ਨਾ ਉਧਰ ਪਾਣੀ ਕੱਸੀ ਦਾ ਪਾਣੀ ਵੱਢਵਾਂ ਤਾਂ ਜਾ ਨਹੀਂ ਸਕਦਾ, ਫਿਰ ਵੀ ਲਿਫਟ ਹੀ ਹੋਣਾ ਤੇ ਜੇ ਲਿਫਟ ਹੀ ਕਰਨਾ ਫਿਰ ਕੈਂਸਰ ਜ਼ਰੂਰ ਲੈ ਕੇ ਜਾਣਾ ਜੀ। ਫਿਰ ਅੱਗੇ ਸਾਡੇ ਲੱਗੀ ਜਾਂਦਾ, ਜਦੋਂ ਅਸੀਂ ਮੰਗਦੇ ਹੀ ਨਹੀਂ ਫਿਰ ਸਾਡੇ ਵਧੀਆ ਲੱਗੀ ਜਾਂਦਾ। ਇਹ ਤਾਂ ਉਹਨੂੰ ਬੰਦ ਕਰਨਾ ਚਾਹੁੰਦੇ ਆ ਜੀ।
ਉਹਨੂੰ ਬੰਦ ਕਰਨਾ।
ਹਾਂਜੀ।
ਨਹੀਂ ਮੰਨਣ ਦੇਣੀ ਨਹਿਰ ਜੀ?
ਨਾ ਜੀ, ਨਾ ਹੀ ਨਿਕਲੇ।
ਨਾ ਹੀ ਨਿਕਲੇ ਹੈ ਜੀ।
ਹਾਂਜੀ।
ਤੇ ਫਿਰ ਜੇ ਆ ਗਏ, ਮਤਲਬ ਜਿਵੇਂ ਜਿਸ ਤਰੀਕੇ ਨਾਲ ਸਰਕਾਰ ਆਪਦੇ ਰੁੱਖ 'ਚ ਕਈ ਵਾਰੀ ਆ ਜਾਂਦੀ ਹੈ ਧੱਕੇ ਨਾਲ ਕੱਢਣ।
ਧੱਕੇ ਨਾਲ ਤਾਂ ਫਿਰ ਨਾਲ ਹੀ ਆ ਜੀ, ਫਿਰ ਵੇਖੋ ਕੀ ਬਣੂ ਮੌਕੇ ਤੇ।
ਹਾਂਜੀ।
ਫਿਰ ਵਿਰੋਧ ਕਰੀ ਜਾਵਾਂਗੇ, ਮੂਹਰੇ ਪਾਵਾਂਗੇ, ਹੋਰ ਕੀ ਕਰਾਂਗੇ, ਤਰਲੇ ਤਾਂ ਮਾਰਾਂਗੇ, ਮਰਦੇ ਹੋਰ ਕੀ ਕਰਾਂਗੇ।
ਨਿਕਲਣ ਦਿਓਗੇ ਜੀ?
ਨਾ ਜੀ ਨਾ, ਇਹ ਤਾਂ ਮਰਨ ਮਰਾਉਣ ਵਾਲਾ ਕੰਮ ਹੋਊਗਾ ਜੀ।
ਹਾਂ।
ਪਰ ਜਿਵੇਂ
ਐਸ ਵਾਈ ਐਲ ਦਾ ਜਿਵੇਂ ਹੋਇਆ ਅੱਗੇ, ਇਹ ਪ੍ਰੋਜੈਕਟ ਵੀ ਐਵੇਂ ਰੱਬ ਵਿੱਚ ਹੀ ਰਹਿ ਜੂਗਾ ਜੀ। ਇਹ ਇਹ ਸਰਕਾਰ ਨਹੀਂ ਨਿਕਲਣ ਦਿੰਦੇ ਜੀ। ਕਿੱਥੋਂ ਤੱਕ ਜਾਣਾ ਪਿਆ ਉੱਥੋਂ ਤੱਕ ਜਾਵਾਂਗੇ ਜੀ।
ਸਰਕਾਰ ਤਾਂ ਕਹਿੰਦੀ ਹੈ ਲੋਕ ਖੁਸ਼ ਬਹੁਤ ਹੈ ਜੀ।
ਨਹੀਂ ਨਹੀਂ ਜੀ, ਆਹ ਲੋਕ ਸਾਰੇ ਹੀ ਖੜੇ ਆ, ਹਜ਼ਾਰ ਬੰਦਾ ਖੜਾ ਜੀ ਇੱਥੇ।
ਹੂੰ।
ਸਾਰੇ ਹੁਣ ਤੁਸੀਂ ਪੁੱਛ ਹੀ ਲਿਆ ਜੀ ਸਾਰਿਆਂ ਨੂੰ।
ਹੂੰ।
ਨਹੀਂ ਜੀ।
ਖੁਸ਼ ਕਿਹੜੇ ਨੇ?
ਖੁਸ਼ ਤਾਂ ਦੋ ਚਾਰ ਬੰਦੇ ਹੁੰਦੇ ਜੀ ਪਿੰਡ ਚੋਂ, ਬਾਹਰਲੇ ਬੰਦੇ ਜਦੋਂ ਇੱਥੇ ਭਗਵੰਤ ਮਾਨ ਆਇਆ ਸੀਗਾ ਜੀ, ਬਾਹਰਲੇ ਪਿੰਡਾਂ ਦੇ ਬੰਦੇ ਸੀਗੇ ਜੀ, ਉਧਰ ਦੇ ਆਪਦੇ ਲੈ ਲੂਆ, ਉਹਨਾਂ ਨੂੰ ਕਿਹੜਾ ਬੁਲਾਤਾ ਵੀ ਅਗਲੇ ਨੂੰ ਕੀ ਪਤਾ ਹੁੰਦਾ ਕਿ ਲੋਕਾਂ ਨੇ ਵੇਖ ਹੀ ਲੈਣਾ ਟੈਲੀਵਿਜ਼ਨ ਤੇ ਵੀ ਖੁਸ਼ ਆ ਖੁਸ਼ ਆ।
ਮਤਲਬ ਤੁਸੀਂ ਖੁਸ਼ ਨਹੀਂ?
ਨਹੀਂ ਜੀ, ਸਾਡੇ ਏਰੀਏ ਦੇ ਕਿਤੇ ਖੁਸ਼ ਨਹੀਂ ਸੀ, ਨਹਿਰਾਂ ਤੋਂ ਪਾਣੀ ਲਾਉਂਦੇ।
ਮਤਲਬ ਤੁਹਾਡੇ ਵਿਧਾਇਕ ਆਉਣਗੇ, ਉਹਨਾਂ ਨੂੰ ਸਵਾਲ ਕਰੋਗੇ ਇਸ ਗੱਲ ਨੂੰ ਲੈ ਕੇ?
ਹਾਂਜੀ ਹਾਂਜੀ, ਪੂਰੇ। ਪਹਿਲਾਂ ਵੀ ਕਰਿਆ ਜੀ, ਹੁਣ ਵੀ ਕਰਾਂਗੇ।
ਕਰੋਗੇ ਸਵਾਲ ਜੀ?
ਹਾਂਜੀ ਬਾਈ ਜੀ, ਮੈਂ ਨਾ ਗੁਲਾਬ ਸਿੰਘ ਸਰਪੰਚ ਦੋਦੇ ਪਿੰਡ ਤੋਂ ਹੀ ਹਾਂ ਜੀ।
ਜੀ।
ਤੇ ਕਈ ਲੋਕ ਕਹਿੰਦੇ ਯਾਰ ਤੁਸੀਂ ਨਹਿਰ ਦਾ ਵਿਰੋਧ ਕਰਦੇ ਆ ਜੀ। ਅਸੀਂ ਬਾਈ ਡਿੰਪੀ ਦੀ ਮਦਦ ਵੀ ਕੀਤੀ ਆ।
ਹਾਂ।
ਪਹਿਲੇ ਦਿਨ ਤੋਂ ਹੀ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਨਹਿਰ ਦਾ ਸਾਨੂੰ ਕੋਈ ਬੈਨੀਫਿਟ ਨਹੀਂ। ਅਸੀਂ ਦੋ ਨਹਿਰਾਂ ਪਹਿਲਾਂ ਕਢਾਤੀਆਂ ਜੀ।
ਜੀ।
ਤੀਜੀ ਨਹਿਰ ਅਸੀਂ ਹੋਰ ਬ੍ਰਾਂਚ ਵੀ ਕਢਾਤੀ, ਚੌਥਾ ਅਸੀਂ ਚੰਦਬੰਨ ਡਰੇਨ ਕਢਾਤੀ ਜੀ।
ਜੀ।
ਵੀ ਸਾਡੇ ਯਾਰ ਦੋ ਨਹਿਰਾਂ ਪਹਿਲਾਂ ਨਿਕਲੀਆਂ, ਸਾਨੂੰ ਨਹਿਰਾਂ ਦੀ ਲੋੜ ਨਹੀਂ, ਹੁਣ ਜਿੱਥੇ ਲੋੜ ਆ ਜਿੰਨਾ ਲੋਕਾਂ ਨੂੰ ਉਧਰ ਦੀ ਕਢਾ ਦਿਓ।
ਹਾਂ।
ਕਈ ਲੋਕਾਂ ਤੁਹਾਡੇ ਵੀ ਜਦੋਂ ਤੁਸੀਂ ਵੀਡੀਓ ਪਾਈ ਕਹਿਣਗੇ ਯਾਰ ਇਹ ਨਹਿਰ ਨਹੀਂ ਨਿਕਲਣ ਦਿੰਦੇ।
ਹੂੰ।
ਤੁਸੀਂ ਦੋਦੇ ਵੇਚ ਦੀ ਤਿੰਨ ਨਹਿਰਾਂ ਟੱਪਦੀਆਂ ਜੀ, ਤੇ ਚੌਥੀ ਨਹਿਰ ਦੀ ਲੋੜ ਹੀ ਨਹੀਂ ਗੀ ਜੀ।
ਹਾਂ।
ਤੇ ਅਸੀਂ ਵੀ ਹੁਣ ਉਹਨਾਂ ਨੂੰ ਵੀ ਬੇਨਤੀ ਕੀਤੀ ਹੈ, ਉਹਨਾਂ ਨੇ ਰੈਲੀ ਵਿੱਚ ਵੀ ਕਿਹਾ ਸੀਗਾ ਭਗਵੰਤ ਮਾਨ ਨੂੰ ਵੀ ਯਾਰ ਇਹ ਨਹਿਰ ਦੀ ਸਾਨੂੰ ਲੋੜ ਨਹੀਂ, ਜੇ ਤੁਸੀਂ ਸਰਵਾ ਕਰਾ ਲਓ, ਜਿਹੜੇ ਪਿੰਡਾਂ ਨੂੰ ਲੋੜ ਆ ਉਧਰ ਦੀ ਨਹਿਰ ਕੱਢ ਦਿਓ।
ਹੂੰ, ਹੂੰ।
ਨਹਿਰ ਦਾ ਤਾਂ ਹੀ ਫਾਇਦਾ ਹੁੰਦਾ ਵੀ ਉੱਥੋਂ ਕਈ ਵੱਡਵਾਂ ਪਾਣੀ ਤਾਂ ਮਿਲੇ। ਲੈਫਟ ਪੰਪ ਨਾਲ ਹੀ ਅਸੀਂ ਹੁਣ ਲਾਉਣੇ, ਲੈਫਟ ਪੰਪ ਨਾਲ ਹੀ ਫੇਰ ਲੱਗਣਾ।
ਹੂੰ।
ਤੇ ਪਰ ਉਹ ਹਜੇ ਕਿਉਂਕਿ ਕਾਨੂੰਨੀ ਕਾਰਵਾਈ ਉਹ ਕਰੀ ਜਾਂਦੇ ਆ, ਸਾਡੀਆਂ ਜਿਹੜੀਆਂ ਜ਼ਮੀਨਾਂ ਸੀ।
ਡਿੰਪੀ ਢਿੱਲੋਂ ਨੂੰ ਮਿਲੇ ਹੋ, ਕੋਈ ਗੱਲਬਾਤ ਕੀਤੀ?
ਅਸੀਂ ਜੀ ਉਹਨਾਂ ਨੂੰ ਮੰਗ ਪੱਤਰ ਵੀ ਦਿੱਤਾ ਜੀ, ਤਕਰੀਬਨ ਅਸੀਂ ਸਾਰੇ ਜਿੰਨੇ ਵੀ ਪਿੰਡ ਦੇ ਬੰਦੇ ਮੋਹਤਵਾਰ ਸਾਰੇ ਜਾ ਕੇ ਆਏ ਜੀ।
ਹਾਂ।
ਹੁਣ ਵੀ ਤਕਰੀਬਨ ਸਾਰੀਆਂ ਪਾਰਟੀਆਂ ਦੇ ਬੰਦੇ ਇੱਥੇ, ਇਕੱਲਾ ਕੋਈ ਇੱਕ ਪਾਰਟੀ ਦਾ ਹੈ ਨਹੀਂਗਾ ਜੀ।
ਹਾਂ।
ਅਸੀਂ ਜਦੋਂ ਸਾਰਾ ਪਿੰਡ ਹੀ ਕਹੀ ਜਾਂਦੇ ਵੀ ਸਾਨੂੰ ਮਾੜਾ ਪਾ- ਪਾਣੀ ਨਹੀਂ ਚਾਹੀਦਾ ਹੈਗਾ ਜੀ।
ਹਾਂ।
ਕਿਉਂਕਿ ਜਿਹੜਾ ਤੁਸੀਂ ਆ ਚੰਦਪਾਨ ਡਰੇਨ ਇੱਧਰ ਦੇਖ ਰਹੇ ਹੋ ਜੀ, ਇੱਥੇ ਇਹ ਚ ਹੁਣ ਬਠਿੰਡੇ ਦਾ ਪਾਣੀ ਵੀ ਇਹ ਚ ਆ ਗਿਆ ਸੀਵਰੇਜ ਦਾ ਜੀ, ਉਧਰੋਂ ਲੁਧਿਆਣੇ ਦਾ ਪਾਣੀ ਆ ਜਾਊਗਾ ਜੀ।
ਹਾਂਜੀ, ਹੂੰ।
ਸਾਡੇ ਤਾਂ ਤਿੰਨ ਸਾਈਡ ਤੋਂ ਪਹਿਲਾਂ ਹੀ ਸੀਵਰੇਜ ਦਾ ਪਾਣੀ ਆ ਗਿਆ, ਸਾਡਾ ਤਾਂ ਰੋਟੀ ਖਾਣੀ ਔਖੀ ਹੋ ਜੂਗੀ ਇੱਥੇ।
ਹੂੰ।
ਤੇ ਅਸੀਂ ਇਹੀ ਮੰਗ ਕਰਦੇ ਵੀ ਸਾਨੂੰ ਇਹ ਨਹਿਰ ਦੀ ਲੋੜ ਨਹੀਂ ਗੀ ਜੀ, ਜਿਨ੍ਹਾਂ ਨੂੰ ਲੋੜ ਆ ਉਧਰ ਕਰ ਦਿਓ ਜੀ। ਸਾਡੇ ਤੇ
ਕਰਦੇ ਵੀ ਡੀਸੀ ਨੇ ਸਾਡਾ ਮੰਗ ਪੱਤਰ।
ਹਾਂ, ਅਸੀਂ ਕਰਵਾ- ਉੱਥੇ ਇੱਕ ਦਿਨ ਅਸੀਂ ਜੀ ਸੰਕੇਤਕ ਧਰਨਾ ਰੱਖਿਆ ਸੀ, ਸਾਰੇ ਪਿੰਡ ਦੇ ਸਾਰੇ ਜਿੰਨੇ ਵੀ ਪਿੰਡ ਇੱਥੋਂ ਲੋ- ਮੁਕਤਸਰ ਜ਼ਿਲ੍ਹੇ ਦੇ ਪੈਂਦੇ ਆ ਸੰਕੇਤਕ ਧਰਨਾ ਦਿੱਤਾ ਸੀ।
ਜੀ,
ਉੱਥੇ ਅਸੀਂ ਘੰਟਾ ਕਾ ਦਾ ਜਿਹੜੇ ਬੁਲਾਰਿਆਂ ਨੇ ਬੋਲਣ ਤੋਂ ਬਾਅਦ ਤੇ ਅਸੀਂ ਮੰਗ ਪੱਤਰ ਦੀ ਉਹਨਾਂ ਨੂੰ ਕਿਹਾ ਵੀ ਸਾਥੋਂ ਲੈ ਲਓ, ਪਰ ਉਹਨਾਂ ਨੇ ਘੰਟਾ ਨਹੀਂ ਮੰਗ ਪੱਤਰ ਲਿਆ, ਫਿਰ ਅਸੀਂ ਉੱਥੋਂ ਉੱਠ ਕੇ ਆ ਗਏ ਜੀ।
ਹਾਂ ਜੀ ਜੀ ਜੀ।
ਹੁਣ ਅੱਜ ਤਾਂ ਹੀ ਤੁਹਾਨੂੰ ਇੱਥੇ ਦਿਖਾਇਆ, ਤੁਹਾਨੂੰ ਨਹਿਰਾਂ ਵੀ ਦਿਖਾਵਾਂਗੇ ਜਿਹੜੀਆਂ ਸਾਡੇ ਜਾਂਦੀਆਂ ਜੀ।
ਜੀ।
ਅਸੀਂ ਉਹ ਕਿਸਾਨ ਆ ਜਿਨ੍ਹਾਂ ਦੀ ਪੈਲੀ ਨਾਲ ਆਉਂਦੀ ਹੈ ਜੀ ਇੰਦਰਾ ਕਨਾਲ ਦੇ ਤੇ ਸਰਹੰਦ ਨਹਿਰ ਦੇ।
ਹੂੰ ਠੀਕ ਹੈ ਜੀ।
ਸਾਡੀ ਪਹਿਲਾਂ ਪੈਲੀ ਛੇ ਸੌ ਰੁਪਏ ਵਿੱਚ ਪਹਿਲਾਂ ਬੈ ਹੋਈ ਹੈ ਜੀ।
ਹੂੰ।
ਹੁਣ ਸਾਡੇ ਪਿੰਡ ਦਾ ਸੱਠ ਲੱਖ ਦਾ ਰੇਟ ਆ, ਹੁਣ ਵੀ ਸਰਕਾਰੀ ਰੇਟ ਜਿਹੜਾ ਸਾਨੂੰ ਮਿਲਣਾ ਤੀਹ ਲੱਖ ਰੁਪਏ ਜੀ।
ਹੂੰ।
ਤੁਸੀਂ ਦੇਖ ਲਓ, ਅੱਜ ਵੀ ਅੱਧ ਦੇ ਰੇਟ ਹੀ ਮਿਲਣਾ ਸਾਨੂੰ ਜਿਹਦਾ।
ਹੂੰ। ਪੈਲੀ ਤੋਂ ਬੈਠੇ ਪੈਲੀ ਦੁਬਾਰਾ ਬਣ ਜਾਂਦੀ ਹੈ?
ਨਹੀਂ, ਪੈਲੀ ਪਹਿਲਾਂ ਨਹੀਂ ਬਣੀ ਜੀ। ਪਹਿਲਾਂ ਛੇ ਸੌ ਰੁਪਏ ਨੂੰ ਜਦੋਂ ਬੈ ਹੋਈ ਹੈ ਜੀ, ਚਾਰ ਕਿੱਲੇ ਆਏ ਆ ਸਾਡੇ ਆਪਦੇ।
ਹਾਂ।
ਹੁਣ ਵੀ ਸਾਡੀ ਨਾਲ ਪੈਲੀ ਲੱਗਦੀ ਹੈ, ਸਾਨੂੰ ਤਾਂ ਇੱਕ ਤਰ੍ਹਾਂ ਦੀ ਫੇਰ ਸਜ਼ਾ ਲੱਗ ਰਹੀ ਹੈ ਜੀ।
ਹੂੰ।
ਪਹਿਲਾਂ ਉੱਨੀ ਸੌ ਉਨਾਹਠ ਸੱਠ 'ਚ ਜਦੋਂ ਪੈਲੀਆਂ ਗਈਆਂ ਉਦੋਂ, ਹੁਣ ਨਾਲ ਫੇਰ ਆ ਜੀ, ਸਾਨੂੰ ਫੇਰ ਮਾਰ ਪਈ ਜਾਂਦੀ।
ਫਿਰ ਮਾਰ ਪਈ ਜਾਂਦੀ। ਵਿਰੋਧ ਚੋਂ ਜੀ ਨਹਿਰ ਦੇ?
ਵਿਰੋਧ ਚ ਨਹੀਂ ਕੱਢਣੀ।
ਨਹੀਂ ਚਾਹੀਦੀ?
ਹਾਂ, ਵਿਰੋਧ ਚ ਨਹੀਂ ਚਾਹੀਦੀ।